ਕੀ ਕਰਾਂ, ਮਾਵਾਂ ਦੇ ਵੀ ਉਹੀ ਗੱਲ, ਧੀਆਂ ਨੂੰ ਦੁੱਖ ਮਾਰ ਜਾਂਦੇ ਹੈਗੇ। ਹੁਣ ਮਾਂ ਨੇ ਫੋਨ ਤਾਂ ਲਾ ਲਿਆ ਵੀ ਮੈਂ ਤੇਰੇ ਕੋਲੇ ਆਉਣੀ ਆ, ਕੀ ਕਰਾਂ ਭਾਈ? ਉਦੋਂ ਤੋਂ ਉਹੀ ਗੱਲ, ਮੈਂ ਹੀ ਪੰਗਾ ਕਰਿਆ ਮਾਂ ਦੀ ਜਾਨ ਨੂੰ, ਮੈਂ ਹੀ ਸਿਆਪੇ ਕਰੇ ਜਿੰਨੇ ਕਰੇ। ਮੈਂ ਜਰਕਦੇ ਨੇ ਹਾਂ ਕਰਤੀ ਵੀ ਸਕੀਆਂ ਭੈਣਾਂ ਦਾ ਰਿਸ਼ਤਾ ਮਾਂ ਲੈ ਲਾ, ਵਧੀਆ ਦੋਨੇ ਭੈਣਾਂ ਰਲ ਕੇ ਰਿਹਾ ਕਰਨਗੀਆਂ। ਭੈਣਾਂ ਤਾਂ ਬਥੇਰਾ ਰਲ ਕੇ ਰਹਿੰਦੀਆਂ ਆਪ ਵਿੱਚ ਦੀ ਬਥੇਰਾ। ਇੱਕ ਗੱਲ ਕਰ, ਮੇਰੀ ਮਾਂ ਨੂੰ ਰੋਟੀ ਨਹੀਂ ਦਿੰਦੀਆਂ, ਮੇਰੀ ਮਾਂ ਨੂੰ ਤੰਗ ਕਰਦੀਆਂ ਦੋਨੇ ਰਲ ਕੇ, ਨਾ ਮੁੰਡਿਆਂ ਨੂੰ ਉਹ ਕਰਨ ਦਿੰਦੀਆਂ ਗੀਆਂ, ਫੜਾਉਣ ਦਿੰਦੀਆਂ ਰੋਟੀ। ਕੀ ਕਰਨ, ਮੁੰਡੇ ਵੀ ਵਿਚਾਰੇ ਫਸੇ ਹੈਗੇ। ਜੇ ਉਹ ਰੋਟੀ ਫੜਾਉਂਦੇ ਆ, ਫਿਰ ਉਹਨਾਂ ਨਾਲ ਕਲੇਸ਼ ਕਰਦੀਆਂ ਉਹ, ਤੇ ਜੇ ਉਹ ਨ- ਬੁਲਾਉਂਦੀਆਂ ਨਹੀਂ, ਚਲਾਉਂਦੀਆਂ ਨਹੀਂ ਭਈ, ਫਿਰ ਮੇਰੀ ਮਾਂ ਭੁੱਖੀ ਮਰਦੀ ਹੈ, ਮੇਰੀ ਮਾਂ ਨੂੰ ਰੋਟੀ ਨਹੀਂ ਦਿੰਦੀਆਂ। ਮੇਰੀ ਮਾਂ ਤਾਂ ਉਹੀ ਗੱਲ ਰੋਟੀ ਤੋਂ ਬਿਨਾਂ ਬੈਠੀ ਹੈ। ਹੁਣ ਮੈਂ ਤਾਂ ਦੇ ਦਿੰਦੀ ਜਵਾਬ ਵੀ ਮਾਂ ਮੇਰੇ ਕੋਲੇ ਆ ਨਾ, ਕਿਵੇਂ ਕਹਿ ਦਾਂਦੀ ਧੀ ਨੂੰ ਤਾਂ ਉਹੀ ਗੱਲ, ਫੇਰ ਵੀ ਧੀ ਨੂੰ ਤਾਂ ਮਾਂ ਦਾ ਹੁੰਦਾ ਹੀ ਹੈ ਭਈ। ਕੀ ਕਰਾਂ, ਮਾਂ ਕਰਨੀ ਦੇਖ ਦੇਖ ਹੁਣ ਐ ਹੋਈ ਜਾਂਦਾ ਵੀ ਜੇ ਮਾਂ ਆ ਜੇ ਮੇਰੇ ਕੋਲੇ ਤਾਂ ਚੰਗਾ, ਜੇ ਨਾ ਆਈ ਫਿਰ ਮੈਨੂੰ ਐ ਹੋ ਜੂ ਵੀ ਮੇਰੀ ਮਾਂ ਨਹੀਂ ਆਈ, ਮੇਰੀ ਮਾਂ ਨੇ ਪਤਾ ਨਹੀਂ ਰੋਟੀ ਖਾਧੀ ਹੋਊ ਕਿ ਨਾ ਖਾਧੀ ਹੋਊ, ਕਿਸੇ ਨੇ ਦਿੱਤੀ ਹੋਊ ਕਿ ਨਾ। ਮੁੰਡੇ ਉਹੀ ਗੱਲ ਆਪਦੇ ਕੰਮਾਂ ਤੇ ਵਗ ਜਾਂਦੇ ਤੇ ਘਰੇ ਹੁਣ ਕੋਈ ਮੰਗਰ ਮੂਹਰੇ ਫੜਾ ਦੇਣ। ਫੋਨ ਤਾਂ ਮੈਂ ਕਰਕੇ ਦੇਖੂੰਗੀ ਬਾਈ ਵਰਗਿਆਂ ਨੂੰ ਵੀ ਤੁਹਾਡੀ ਚੰਗੀ ਗੱਲ ਨਹੀਂ ਭਈ ਜਿਹੜੀ ਮਾਂ ਨੂੰ ਰੋਟੀ ਨਹੀਂ ਦਿੰਦੇ, ਇੰਨਾ ਤੰਗ ਕਰਦੇ ਹੋਗੇ ਘਰ ਵਾਲੀਆਂ ਦੇ ਪਿੱਛੇ ਲੱਗ ਕੇ। ਇਦੋਂ ਨੂੰ ਤਾਂ ਉਦੋਂ ਹਾਂ ਹੀ ਨਾ ਕਰਦੇ ਰਿਸ਼ਤੇ ਨੂੰ, ਉਦੋਂ ਭਰਿਆ ਡੱਡਦੀਆਂ ਦਾ ਲੈਤਾ ਹੁੰਦਾ ਨਾ। ਉਹੀ ਗੱਲ, ਮੇਰੀ ਮਾਂ ਨੂੰ ਤੰਗ ਕਰਦੀਆਂ ਨਾ ਦੋਨੇ ਭੈਣਾਂ ਦਾ ਲੈਂਦੇ ਰਿਸ਼ਤਾ ਤਪਾ ਰੱਖਿਆ ਹੁਣ ਉਹਨਾਂ ਨੇ। ਹੁਣ ਇਹਦਾ ਨਹੀਂ ਪਤਾ ਭਈ, ਹੁਣ ਤਾਂ ਬਥੇਰਾ ਬੇਬੇ ਬੇਬੇ ਕਰਦਾ ਹੈਗਾ ਤੇ ਆਈ ਤੋਂ ਇਹ ਔਖਾ ਹੋ ਜੇ ਵੀ ਤੇਰੀ ਮਾਂ ਤਾਂ ਉਰੀ ਆ ਕੇ ਬਹਿ ਗਈ। ਮੈਂ ਕਿਹੜਾ ਇਹਨੂੰ ਦੱਸਣਾ ਇਹ ਮੇਰੀ ਮਾਂ ਕਈ ਦਿਨ ਲਾਊਗੀ? ਮੈਂ ਤਾਂ ਐ ਕਹਿ ਦੂੰ ਦੋ ਚਾਰ ਦਿਨ ਹੀ ਰਹੂਗੀ ਮਾਂ ਤਾਂ ਵਗ ਜੂਗੀ, ਚਲ ਆਪੇ ਆ ਜੂਗੀ ਵਿਚਾਰੀ। ਮੈਂ ਤਾਂ ਐ ਵੀ ਨਹੀਂ ਕਹਿੰਦੀ ਅੱਡੇ ਤੋਂ ਚੜਾ ਲਿਆ ਇਹਨੂੰ।
ਹਾਂ ਬਾਈ, ਉਹ ਤਾਂ ਗੱਲ ਤੇਰੀ ਠੀਕ ਹੈ, ਸਮਝ ਗਿਆ ਗੱਲ। ਅੱਛਾ, ਬੇਬੇ ਸਾਡੇ ਕੋਲੇ? ਬਾਈ ਹੁਣ ਮੈਨੂੰ ਤਾਂ ਕੀ ਪਤਾ ਹੈਗਾ, ਮੈਂ ਤਾਂ ਹੁਣ ਖੇਤ ਬੈਠਾ ਹਨਾ, ਵੀ ਬੇਬੇ ਆਈ ਹੈ ਜਾਂ ਨਾ ਆਈ ਹੈ। ਤੂੰ ਮੈਨੂੰ ਇਹ ਤਾਂ ਦੱਸ ਬਾਈ ਗੱਲ ਕੀ ਹੈ? ਅੱਛਾ, ਬੇਬੇ ਕਲੇਸ਼ ਕਰਦੀ ਹੈ ਦੋਨਾਂ ਭਰਾਵਾਂ ਨਾਲ? ਠੀਕ ਹੈ, ਠੀਕ ਹੈ। ਉਹ ਬਾਈ ਤੁਸੀਂ ਐਂ ਕਿਉਂ ਕਰਦੇ ਹੋ? ਇੱਕ ਜਣਾ ਦਾ ਦੇ ਦਿਓ ਰੋਟੀ। ਰੋਟੀ ਖਾਣ ਵਾਲੀਆਂ ਗੱਲਾਂ ਨਹੀਂ ਕਰਦੀ? ਅੱਛਾ, ਸਾਰਾ ਕਸੂਰ ਬੇਬੇ ਦੀ ਹੈ। ਉਹ ਬਾਈ ਦੇਖ ਲੈ ਤੂੰ, ਤੁਸੀਂ ਵੀ ਆਪਦੇ ਪਰਿਵਾਰਾਂ ਨੂੰ ਸਮਝਾਓ। ਉਹ ਆਪਾਂ ਵੀ ਤਾਂ ਕੱਲ ਨੂੰ ਬੁੜੇ ਹੋਣਾ ਹੈ, ਆਪਾਂ ਨੂੰ ਰੋਟੀਆਂ ਕੌਣ ਦੇਊਗਾ? ਉਹ ਤਾਂ ਬਾਈ ਗੱਲ ਠੀਕ ਹੈ, ਪਰ ਬਾਈ ਮਤਲਬ ਮਾੜਾ ਮੋਟਾ ਬੰਦੇ ਨੂੰ ਸੋਚਣਾ ਪੈਂਦਾ ਹੈ। ਉਹ ਬੁੜੀਆਂ ਦਾ ਦਿਮਾਗ ਹੀ ਇਹੋ ਜਿਹਾ ਹੁੰਦਾ ਹੈ। ਉਹ ਨਾਲੇ ਬੇਬੇ, ਹਾਂ ਬਾਈ ਹਾਂ, ਉਹ ਬੇਬੇ ਬਾਈ ਦੇਖ ਲੈ ਕਿੱਡੀ ਉਮਰ ਹੋਈ ਪਈ ਹੈ ਹੁਣ ਨਾ। ਹਾਂ ਬਾਈ, ਉਹ ਤਾਂ ਕੋਈ ਗੱਲ ਨਹੀਂ, ਜਦੋਂ ਮੈਂ ਘਰੇ ਗਿਆ ਜੇ ਬੇਬੇ ਆਈ ਤਾਂ ਸਾਡੇ ਕੋਲੇ ਮੈਂ ਤਾਂ ਦੱਸ ਦੂੰਗਾ।
ਹਾਂ ਬਾਈ ਹਾਂ, ਠੀਕ ਹੈ, ਪਰ ਰੋਟੀ ਦੇਣ ਦਾ ਤੁਹਾਡਾ ਹੀ ਹੱਕ ਬਣਦਾ ਹੈ। ਨਹੀਂ ਨਹੀਂ, ਹਾਂ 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 ਬਾਈ, ਐ ਨਹੀਂ ਮੈਂ ਕਹਿੰਦਾ, ਉਹ ਐਂ ਤਾਂ ਬਾਈ ਜਿਹੜੀ ਧੀ ਆ ਉਨਾ ਹੀ ਹੱਕ ਹੈ ਧੀ ਕੋਲੇ ਵੀ। ਚਲੋ ਉਹ ਤਾਂ ਠੀਕ ਹੈ। ਹਾਂ ਬਾਈ, ਚਲੋ ਨਾਲੇ ਪਾਸਾ ਥੱਲੇ ਆ ਜਾਂਦਾ ਹੈ। ਉਹ ਤਾਂ ਬਾਈ ਠੀਕ ਹੈ। ਚੱਲ ਜੇ ਬੰਦਾ ਬਾਈ ਇੱਕ ਦਿਨ ਤੋਂ ਮੁੜ ਜੇ ਫੇਰ ਤਾਂ ਗੱਲ ਚੱਲ ਜਾਂਦੀ, ਜੇ ਹੁਣ ਬੰਦਾ ਹਨਾ। ਹਾਂ ਹਾਂ ਬਾਈ, ਜੇ ਕਈ ਦਿਨ ਨਾ ਜਾਵੇ ਫਿਰ ਤਾਂ ਪਤਾ ਲੱਗ ਹੀ ਜਾਂਦਾ ਬਾਈ। ਹਾਂ, ਮੈਨੂੰ ਮੈਨੂੰ ਤਾਂ ਕੋਈ ਇਤਰਾਜ਼ ਨਹੀਂ ਬਾਈ। ਹਾਂ, ਹਰਪ੍ਰੀਤ ਦੀ ਮਾਂ ਹੈ, ਉਹ ਆਂਦੀ ਕਿੰਨੇ ਦਿਨ ਹੀ ਰਹੇ। ਹਾਂ ਹਾਂ ਠੀਕ ਹੈ ਬਾਈ, ਮੈਂ ਦੱਸ ਦੂੰਗਾ ਜਾ ਕੇ, ਜੇ ਬੇਬੇ ਆਈ ਤਾਂ ਮੈਂ ਜ਼ਰੂਰ ਦੱਸ ਦੂੰਗਾ। ਹੋਰ ਤਾਂ ਸਾਰੇ ਠੀਕ ਹੈ? ਹਾਂ ਹਾਂ, ਆਪਣੇ ਠੀਕ ਹੈ ਬਾਈ। ਹਾਂ, ਹੋਰ ਬਾਈ ਆਪਣੇ ਕੋਈ ਜ਼ਿਆਦੇ ਤਾਂ ਨਹੀਂਗਾ ਝੱਖੜ ਝੋਲਾ ਗੜੇ ਗੁੜੇ ਤਾਂ ਨਹੀਂ? ਅੱਛਾ ਠੀਕ ਹੈ, ਚਲੋ ਚੰਗੀ ਗੱਲ ਹੈ ਬਾਈ। ਚਲੋ ਮੀਂਹ ਤਾਂ ਹੁਣ ਭਾਵੇਂ ਦੀ ਨਾ ਹੀ ਮੀਂਹ ਵੀ ਨਾ ਪਵੇ, ਗੜੇ ਨਾ ਪੈਣ। ਚੱਲ ਠੀਕ ਹੈ ਬਾਈ, ਮੈਂ ਵੀ ਗੇੜੇ ਹੀ ਮਾਰਨ ਆਇਆ ਸੀ, ਹਰਾ ਵੱਢ ਕੇ ਇੱਥੇ ਬੈਠਾ ਸੀਗਾ। ਠੀਕ ਹੈ ਬਾਈ, ਹਾਂ ਹਾਂ ਜ਼ਰੂਰ ਦੱਸ ਦੂੰ ਬਾਈ। Okay okay. ਲੈ ਬਾਈ ਕੀ ਗੱਲਾਂ ਕਰਦਾ ਹੈ, ਅੱਗੇ ਰੋਟੀ ਬੇਬੇ ਖਾਂਦੀ ਨਹੀਂ। ਉਹ ਬਾਈ ਕਸੂਰ ਤਾਂ ਅਗਲਾ ਬੁੜਿਆਂ ਦੀ ਕੱਢਦਾ ਹੁੰਦਾ ਹੈ। ਉਹ ਆਪਾਂ ਨੂੰ ਉਦੋਂ ਪਤਾ ਲੱਗੂ ਨਾ ਜਦੋਂ ਬੁਢੇਪਾ ਆਪਣੇ ਤੇ ਆਇਆ। ਲੈ ਕਹਿੰਦਾ ਦੋਨਾਂ ਬੰਨੀ ਰੋਟੀ ਖਾਂਦੀ, ਬੇਬੇ 'ਚ ਹੀ ਨੁਕਸ ਹੈ। ਉਹ ਤੁਹਾਡੇ 'ਚ ਤਾਂ ਕੋਈ ਨੁਕਸ ਨਹੀਂ, ਤੁਸੀਂ ਫਿਰ ਇੱਕ ਤਾਂ ਰੋਟੀ ਦਿਓ ਉਹਨੂੰ, ਆਪਦੇ ਘਰ ਵਾਲੀਆਂ ਨੂੰ ਸਮਝਾਓ। ਕੌਣ ਸਮਝਾਵੇ ਭਰਾਵਾ। ਉਹ ਚੱਲ ਕੋਈ ਨਹੀਂ, ਪਤਾ ਨਹੀਂ ਬੇਬੇ ਆਈ ਹੋ ਆਪਣੇ ਕੋਲੇ, ਪਤਾ ਨਹੀਂ ਕਿੱਥੇ ਗਈ ਹੋ ਵਿਚਾਰੀ।
ਐਂ ਵੀ ਨਹੀਂ ਕਹਿੰਦੇ ਧੀ ਨੂੰ ਤਾਂ ਵੀ ਕਹਿੰਦੇ ਕਿਸੇ ਨੂੰ ਜਵਾਕ ਨੂੰ ਭੇਜ ਦੇ, ਜਾਂ ਕਹਿੰਦੇ ਗੁਰਲਾਲ ਸਿੰਘ ਨੂੰ ਭੇਜ ਦਿੰਦੀ, ਅੱਡੇ ਤੋਂ ਆ ਕੇ ਮੈਨੂੰ ਲੈ ਜਾਂਦਾ। ਗੱਲ ਸਹੀ ਹੈ ਭਾਈ, ਇਹ ਬਗਾਨੇ ਪੁੱਤ ਆਪਦੇ ਕਿੱਥੋਂ ਬਣਨਗੇ ਜਦੋਂ ਆਪਦੇ ਜੰਮੇ ਨਹੀਂ ਬਣਦੇ। ਉਹ ਦੁਰਸੁਰ ਕਰਦੀਆਂ ਨੇ ਬੰਗਾ ਮਾਂਗਰ ਲਾ ਲਾ ਕੇ, ਇਹ ਜਵਾਕੜੀ ਕਿੱਥੋਂ ਭੇਜੇ ਮੈਨੂੰ ਲੈਣ ਵਾਸਤੇ? ਕੌਣ ਇਹਦੇ ਜਵਾਕੜੀ ਦੇ ਆਖੇ ਲੱਗਦਾ? ਅਗਲਾ ਕਹਿੰਦਾ ਇਹਦੀ ਮਾਂ ਆ, ਆਪਾਂ ਨੇ ਕੀ ਲੈਣਾ, ਕਿਹਾ ਤਾਂ ਬਥੇਰਾ ਹੋਊ ਮੇਰੀ ਧੀ ਨੇ ਵਿਚਾਰੀ ਨੇ। ਕੌਣ ਮੰਨਦਾ ਅੱਜ ਕੱਲ, ਕੋਈ ਵੀ ਨਹੀਂ ਦਿੰਦਾ ਇਹਨਾਂ ਨੂੰ ਤਾਂ। ਲੈ ਤਾਂਹੀਓ ਕਹਿੰਦੇ ਭਾਈ ਜਦੋਂ ਮੈਂ ਆਪਦੇ ਘਰੇ ਦੁਖੀ ਆ, ਧੀਆਂ ਕੋਲੇ ਆ ਕੇ ਕਿੱਥੋਂ ਸੁਖੀ ਹੋ ਜਾਊਂਗੀ? ਕੋਈ ਨਹੀਂ ਦੀਂਦਾ, ਸੁੰਨ ਸਰਾਏ ਪਈ ਆ, ਲੋੜਾ ਆਇਆ ਪਿਆਗਾ। ਓਹੋ ਮਨਾ, ਜੇ ਸੌਖਾ ਰਹਿਣਾ ਹੁੰਦਾ ਤਾਂ ਆਪਦੇ ਘਰੇ ਰਹਿ ਪੈਂਦੀ, ਕਿਉਂ ਆਉਂਦੀ ਇੱਥੇ? ਇੱਥੇ ਤਾਂ ਉਦੋਂ ਵੀ ਜਮਾ ਸੁੰਨ ਸਰਾਏ ਪਈ ਹੈਗੀ। ਐ ਨਹੀਂ ਪਤਾ ਲੜੇ ਬੈਠੇ ਹੋਣਗੇ ਦੋਨੇ ਜੀ, ਕਸੂਲਾ 'ਚ ਬੈਠੇ ਹੋਣਗੇ। ਲੜਾਈ 'ਚ ਤਾਂ ਮੈਂ ਘਰੋਂ ਆਈ ਆ, ਮੂਹਰੇ ਕਿਤੇ ਇੱਥੇ ਲੜਾਈ ਹੋਈ, ਮੈਨੂੰ ਤਾਂ ਔਖਾ ਹੀ ਹੋ ਜੂ ਇਹਨਾਂ ਦੇ ਘਰੇ ਕੱਟਣਾ। ਮੂੰਹ ਨਾ ਕਿਸੇ ਪਾਸੇ ਜਾਣ ਜੋਗੀ ਆ ਫੇਰ। ਕੁੜੇ ਹਰਪ੍ਰੀਤ, ਨਾ ਉਹ ਆਉਂਦੀ ਹੈ ਕੁੜੇ, ਹੈਗੀ ਆ ਘਰੇ ਹੀ ਆ।
ਲੈ ਆ ਗਈ ਮੇਰੀ ਮਾਂ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ, ਮੈਂ ਤਾਂ ਅੰਦਰ ਨਾ ਰਸੋਈ ਚ ਵਗ ਗਈ। ਹਾਏ ਹਾਏ, ਭੱਜ ਕੇ ਜਾਵਾਂ ਪਾਣੀ ਲੈ ਕੇ। ਮਸਾਂ ਤੁਰ ਕੇ ਆਈ ਹੂੰ, ਮਸਾਂ ਆ ਕੇ ਡਿੱਗੀ, ਕਿਹੜਾ ਅੱਡਾ ਦੂ- ਨੇੜੇ ਆ ਸਾਡਾ। ਲੈ ਮਾਂ ਪਾਣੀ ਪੀ ਲੈ, ਨਹੀਂ ਤਾਂ। ਹੋਰ ਠੀਕ ਹੈ?
ਪਾਣੀ ਤਾਂ ਵਾਸਤੇ ਪੁੱਤ। ਹਾਂ, ਕਿਵੇਂ ਧੀਏ, ਤਕੜੀ ਐ?
ਹਾਂ ਹਾਂ ਠੀਕ ਆ ਜਮਾਂ ਵਧੀਆ, ਤੈਨੂੰ ਦੇਖ ਕੇ ਤਾਂ ਹੋਰ ਵੀ ਠੀਕ ਹੋ ਗਈ।
ਹਾਂ, ਗੱਲ ਸਹੀ ਆ ਤਾਂ ਗਈ ਪੁੱਤ, ਕੀ ਆ ਗਈ ਮੈਂ, ਜੇ ਤਾਂ ਖੁਸ਼ੀ ਨਾਲ ਹੀ ਹੋਵਾਂ ਤਾਂ ਤਾਂ ਮੈਨੂੰ ਕਹੇ ਪੁੱਤ ਵੀ ਆ ਗਈ, ਮਨ ਦੁਖੀ ਐ।
ਚੰਗਾ ਹੋ ਗਿਆ ਤੂੰ ਆ ਗਈ। ਹਾਂ ਮੈਂ ਫਿਰ ਦੁਖੀ ਏ ਸੁਖੀ ਏ, ਦੇਖ ਧੀ ਕੋਲੇ ਆ ਕੇ ਤਾਂ ਮਾੜੀ ਮੋਟੀ ਤਾਂ ਸੌਖੀ ਹੋਵੇਂਗੀ, ਤੈਨੂੰ ਰੋਟੀ ਤਾਂ ਦੇਊਂਗੀ।
ਰੋਟੀ ਤਾਂ ਦੇਂਗੀ ਪੁੱਤ, ਜਦੋਂ ਹਾਂ ਮੇਰੇ ਪੁੱਤ ਆਪਦੇ ਜੰਮੇ ਉਹ ਮੇਰੇ ਨਾਲ ਬਣੇ, ਬਗਾਨਿਆਂ ਧੀਆਂ ਆਪਦੀਆਂ ਬਣਾਈਆਂ ਉਹ ਨਾ ਬਣੀਆਂ, ਤੂੰ ਤਾਂ ਮੇਰੀ ਧੀ ਢਿੱਡ ਮਚਾਏਂਗੀ।
ਹਾਂ
ਗੱਲ ਕਰ, ਗੁਰਲਾਲ ਸਿੰਘ ਦਾ ਨੀ ਪਤਾ ਕੀ ਆਖੂ।
ਨਹੀਂ ਨਹੀਂ, ਤੂੰ ਫਿਕਰ ਨਾ ਕਰ ਉਹਦੀ, ਉਹਦਾ ਤਾਂ ਬੜਾ ਵਧੀਆ ਸੁਭਾਅ, ਉਹ ਤਾਂ ਜਮਾ ਕੁਛ ਨਹੀਂ ਕਹਿੰਦਾ।
ਚੱਲ ਠੀਕ ਹੈ ਪੁੱਤ, ਕਹਿੰਦੇ ਦੇਖਦੇ ਆ ਫਿਰ, ਹੋਰ ਕੀ ਹੈ, ਜਿਵੇਂ ਟਾਈਮ ਲੰਘਦਾ ਉਵੇਂ ਸਹੀ।
ਹਾਂ ਹਾਂ ਚੱਲ ਕੋਈ ਨੀ, ਫਿਰ ਉਹਨਾਂ ਦੀ ਉਹਨਾਂ ਨਾਲ ਰਹੇਗੀ। ਦੇਖ ਚੰਗੀ ਨਹੀਂ ਹੈਗੀ ਮੇਰੇ ਭਰਾਵਾਂ ਦੀ ਗੱਲ, ਦੋ ਭਰਾ ਸੀਗੇ, ਰੋਟੀ ਦੇਣ ਦਾ ਤਾਂ ਉਹਨਾਂ ਦਾ ਹੱਕ ਬਣਦਾ ਸੀ। ਚੱਲ ਬਾਹਲਾ ਕਰਦੇ ਸੀ, ਆਪ ਵਿੱਚ ਦੀ ਅੱਡੋ ਅੱਡ ਹੋ ਜਾਂਦੇ। ਜਿਹੜੇ ਦੀ ਮਾੜੀ ਮੋਟੀ ਬਣਦੀ ਸੀ, ਜਿਹੜੀ ਇੱਕ ਤਾਂ ਤੇਰਾ ਕਰਦੀ ਹੂੰ ਮਾੜਾ ਮੋਟਾ।
ਹਾਂ ਵੀ ਜੀ ਕੋਈ ਨੀ ਕਰਦੀ ਪੁੱਤ, ਮੈਂ ਤੈਨੂੰ ਉਦੋਂ ਕਰਾ ਹਟੀ ਵੀ ਇੱਕੇ ਘਰ ਦੀਆਂ ਨਾ ਲੈ, ਇੱਕੇ ਘਰ ਦੀਆਂ ਨਾ ਲੈ, ਤੂੰ ਵੀ ਕਹਿੰਦੀ ਨਾ ਮਾਂ ਦੋਨੇ ਇੱਕੇ ਘਰ ਦੀਆਂ ਲੈ ਲੈਣੇ, ਇੱਕ ਤੇਰੇ ਕੋਲ ਰਿਹਾ ਕਰੂ, ਇੱਕ ਪਿੰਡ ਵਗ ਜਿਆ ਕਰੂਗੀ।
ਮੈਂ ਆਪਾਂ ਤਾਂ ਭਲੇ ਹੀ ਸੋਚਿਆ ਸੀਗਾ, ਆਪਾਂ ਕਿਹੜਾ ਬੁਰਾ ਸੋਚਿਆ ਸੀ ਉਹਨਾਂ ਦਾ, ਵੀ ਚੱਲ ਇੱਕ ਘਰ ਦੀਆਂ ਦੋਨੇ ਭੈਣਾਂ, ਇੱਕ ਜਾਣੀ ਇੱਥੇ ਇੱਕ ਜਾਣੀ ਪੇਕੀ, ਚਾਰ ਦਿਨ ਲਾਇਆ ਕਰੂ, ਬਾਰੀ ਨਾ ਵਗ ਜਾ ਕਰਨਗੀਆਂ, ਨਾਲੇ ਉਹੀ ਗੱਲ ਦੋਨਾਂ ਭੈਣਾਂ ਦੀ ਬਣੂਗੀ। ਮੈਨੂੰ ਐ ਸੀ ਜੇ ਦੋ ਅੱਡੋ ਅੱਡ ਦੀਆਂ ਲੈ ਲਈਆਂ, ਲੜਾਈ ਉਹਨਾਂ ਦੀ ਹੋਇਆ ਕਰੂ, ਵਿੱਚ ਤੈਨੂੰ ਘੜੀਸਿਆ ਕਰਨਗੀਆਂ, ਸਕੀਆਂ ਭੈਣਾਂ ਲੜਨਗੀਆਂ ਨਹੀਂ। ਹੁਣ ਮੈਨੂੰ ਕੀ ਪਤਾ ਸੀ ਵੀ ਏਕਾ ਕਰਕੇ ਉਹ ਤੇਰੇ ਪਿੱਛੇ ਪੈ ਜਾਣਗੀਆਂ।
ਮੇਰੇ ਪਿੱਛੇ ਤਾਂ ਪੈਣਾ ਹੀ ਪੈਣਾ ਪੁੱਤ, ਮੈਨੂੰ ਤਾਂ ਗਾਲਾਂ ਦੁੱਪਣਾ ਜਿਹੜੀਆਂ ਦਿੰਦੀਆਂ ਦਿੰਦੀਆਂ ਰੋਟੀ ਟੁੱਕਣ ਦਿੰਦੀਆਂ, ਉਹ ਤਾਂ ਤੈਨੂੰ ਵੀ ਬਾਹਲਾ ਕੁਛ ਬੋਲਦੀਆਂ ਪੁੱਤ।
ਮਾਂ ਮੈਨੂੰ ਤਾਂ ਦੇਖ ਕੁਛ ਮਰਜ਼ੀ ਬੋਲੀ ਜਾਣ, ਜਦੋਂ ਮੈਂ ਉਹਨਾਂ ਨੂੰ ਦੇਖਦੀ ਨੀ ਅੱਖੀਂ। ਕੋਲੇ ਗਈ ਦਾ ਤਾਂ ਮੇਰਾ ਬਥੇਰੇ ਹੀ ਕਰਦੀਆਂ ਗੀਆਂ, ਕੋਲੇ ਗਈ ਦਾ ਤਾਂ ਐ ਕਹਿ ਦੇਣਗੀਆਂ ਵੀ ਅਸੀਂ ਤਾਂ ਬੇਬੇ ਨੂੰ ਵੀ ਨੀ ਕੁਛ ਕਹਿਣਗੀਆਂ, ਉਦੋਂ ਚਾਰ ਦਿਨ ਤੈਨੂੰ ਵਧੀਆ ਬੁਲਾ ਲੈਂਦੀਆਂ।
ਗੱਲ ਸਹੀ ਹੈ ਪੁੱਤ, ਕੋਲੇ ਕੋਲੇ ਫੁੱਲ ਸੋਹਣੇ ਲੱਗਦੇ ਹੈਗੇ, ਦੂਰ ਨਹੀਂ ਲੱਗਦੇ ਹੁੰਦੇ, ਦੂਰ ਬੈਠੇ ਤਾਂ ਫੁੱਲ ਕਮਲਾ ਜਾਂਦੇ।
ਹਾਂ ਹਾਂ
ਹੁਣ ਜਿਵੇਂ ਮੈਂ ਤਾਂ ਇੱਥੋਂ ਬਿਨਾਂ ਪੁੱਤ ਕਮਲਾਈ ਬੈਠੀ ਸੀ ਵੀ ਕਿੱਥੇ ਮੇਰੀਆਂ ਨੂੰਹਾਂ, ਕਿੱਥੇ ਮੇਰੀ ਧੀ ਸੀ।
ਚੱਲ ਕੋਈ ਨੀ ਮਾਂ, ਪਾਣੀ ਪੀ ਤੂੰ ਕਹਿਣਾ, ਪਾਣੀ ਪੀ ਲਾ, ਪੀ ਲਾ ਪੀ ਲਾ, ਕੋਈ ਨੀ ਕੋਈ ਨੀ ਪੀ ਲਾ ਪਾਣੀ ਤਾਂ ਹੁਣ ਪੀਣੀ ਹੈਗਾ, ਫਿਰ ਮੈਂ ਚਾਹ ਬਣਾ ਕੇ ਲਿਆਉਂਦੀ ਆ, ਤੇ ਤੂੰ ਟੈਨਸ਼ਨ ਨਾ ਲੈ, ਕੋਈ ਨੀ ਪੰਜ ਦਸ ਦਿਨ ਰਹਿ ਮੇਰੇ ਕੋਲ, ਦੇਖ ਲਈ ਜਦੋਂ ਮਾੜੀ ਮੋਟੀ ਸ਼ਰਮ ਆਈ ਨਾ ਉਹਨਾਂ ਨੂੰ ਵੀ ਧੀ ਦੇ ਬਾਰਗੇ ਬੈਠੀ ਐ, ਆਪੇ ਆ ਜਾਣਗੇ ਤੈਨੂੰ ਲੈਣ।
ਕੀ ਵੀ ਮੈਂ ਪੁੱਤ ਪਾਣੀ, ਮੈਂ ਤਾਂ ਪਾਣੀ ਵੀ ਨਹੀਂ ਲੰਘਦਾ। ਪੰਜ ਦਸ ਦਿਨ ਕਿਹੜਾ ਪੁੱਤ, ਮੈਂ ਤਾਂ ਹੁਣ ਜਾਂਦੀ ਨਹੀਂ, ਤੇਰੇ ਕੋਲ ਰਹੂੰ, ਮੇਰੇ ਤਾਂ ਕਹਿੰਦੇ ਜੀ ਨਹੀਂ ਕਰਦਾ ਘਰੇ ਜਾਣ ਨੂੰ।
ਲੈ ਨਾ ਜਾਈ ਮਾਂ, ਮੈਂ ਤੈਨੂੰ ਐ ਕਹਿੰਦੀ ਆ ਵੀ ਜਾ, ਕੋਈ ਨੀ ਜਿੱਦੇ ਲੈਣ ਆਉਣਗੇ ਉਹਦੇ ਦੇਖਾਂਗੇ ਜਿਵੇਂ ਕਰਨਾ ਹੋਇਆ ਨਾ।
ਲੈਣ ਤਾਂ ਆਉਣਗੇ ਦੇਖਾਂਗੇ ਪੁੱਤ, ਮੈਂ ਢਿੱਡੋਂ ਤਾਂ ਤੈਨੂੰ ਕਹੀ ਜਾਂਦੀ ਮੈਂ ਜਾਂਦੀ ਨਹੀਂ, ਮੈਂ ਤੇਰੇ ਕੋਲ ਰਹੂੰਗੀ ਵੀ ਮੇਰਾ ਉਹਨਾਂ ਕੋਲ ਜੀ ਨਹੀਂ ਕਰਦਾ।
ਹੂੰ
ਗੱਲ ਕਰ, ਮੈਂ ਇੱਥੇ ਲੋਕਾਂ 'ਚ ਕਿਵੇਂ ਮੂੰਹ ਕੱਢੂੰਗੀ, ਅਗਲਾ ਕਹਿੰਦਾ ਕੁੜਮਾਂ ਦੇ ਬਾਹਰ ਬੈਠੀ ਆ, ਮੈਂ ਸੋਹਣੀ ਨਹੀਂ ਲੱਗਣੀ।
ਚੱਲ ਕੋਈ ਨੀ ਮਾਂ, ਉਹ ਤਾਂ ਕੋਈ ਆਪਾਂ ਬਹਾਨਾ ਲਾ ਲਾਂਗੇ। ਮੈਂ ਕਹਿ ਦੂੰ ਵੀ ਮੈਂ ਨਾ ਲੱਤ ਦੀ ਦਵਾਈ ਖਾਨੀ ਆ, ਮੇਰੀ ਮਾਂ ਤਾਂ ਆਈ ਆ, ਮਾੜਾ ਮੋਟਾ ਕੋਈ ਮੇਰੇ ਨਾਲ ਕਰਾ ਆਂਦੀ ਆ ਚੱਕ ਧਰ।
ਹੁਣ ਐ ਆਪਾਂ ਕਿਸੇ ਨੂੰ ਐ ਥੋੜੀ ਦੱਸਣਾ ਵੀ ਮੇਰੀ ਮਾਂ ਨੂੰ ਕੱਢਿਆ ਕਰੋ ਜਾਂ ਫਿਰ ਮੇਰੀਆਂ ਭਰਜਾਈਆਂ ਨਾਲ ਲੜ ਕੇ ਆਈ ਹੈ।
ਇਹ ਤਾਂ ਤੂੰ ਕਹਿ ਦੇ।
ਤੂੰ ਕਿਹੜਾ ਲੜ ਕੇ ਆਈ ਆ ਫਿਰ ਉਹਨਾਂ ਨਾਲ? ਤੈਨੂੰ ਕੱਢਿਆ ਉਹਨਾਂ ਨੇ ਘਰੋਂ ਹੈ।
ਉਹਨੇ ਲੜ ਕੇ ਕੱਢੇ ਪੁੱਤ, ਮੈਂ ਤਾਂ ਤਿੰਨ ਦਿਨ ਹੋ ਗਏ ਨਾ ਰੋਟੀ ਨਾ ਦਿੱਤੀ।
ਹਾਂ
ਜਦੋਂ ਕਹਿੰਦੇ ਮੈਂ ਆਉਂਦੀ ਹੋਈ ਤੇਰੇ ਚਾਚੇ ਕੇ ਘਰੇ ਖਾ ਕੇ ਆਈ ਆ ਰੋਟੀ, ਘਰੋਂ ਨਹੀਂ ਸੀ ਨਿਕਲਣ ਦਿੰਦੀਆਂ ਮੈਨੂੰ।
ਬੁਮਾ ਮਰ ਜਾ, ਤੂੰ ਤਿੰਨ ਦਿਨ ਭੁੱਖੀ ਰਹੀ ਤੇ ਮਾਂ ਤੂੰ ਉਦੋਂ ਕਿਉਂ ਨਾ ਆਈ ਮੇਰੇ ਕੋਲੇ?
ਤਿੰਨ ਦਿਨ ਭੁੱਖੀ ਰਹੀ ਪੁੱਤ। ਫਿਰ ਮੈਨੂੰ ਐਂ ਸੀ ਪੁੱਤ ਅੱਜ ਹੋਰ ਸਵੇਰੇ ਹੋਰ, ਵੀ ਕਦੋਂ ਨਾ ਕਦੋਂ ਤਾਂ ਮੇਰੇ ਤੇ ਭੇਜ ਜਾਣਗੇ। ਜਦੋਂ ਨਾ ਭੇਜੀਆਂ ਅੱਕੀ ਹੋਈ ਤੇਰੇ ਚਾਚੇ ਕੇ ਖਾ ਕੇ ਰੋਟੀ ਚੱਕ ਕੇ ਝੋਲਾ ਮੈਂ ਇੱਧਰ ਹੀ ਤੁਰੇ, ਮੈਂ ਤਾਂ ਦੱਸ ਕੇ ਵੀ ਨਹੀਂ ਆਈ ਹੁਣ ਵੀ ਮੈਂ ਆਪਦੀ ਧੀ ਕੋਲ ਜਾਨੀ ਆ।
ਬਾਲੀ ਬਾਲੀ ਵਧੀਆ ਕਰਿਆ ਮਾਂ ਜਿਹੜਾ ਦੱਸ ਕੇ ਨਹੀਂ। ਕੋਈ ਨੀ, ਮੇਰੇ ਕੋਲ ਫੋਨ ਕਰਨ ਦੇ, ਬਾਰੀ ਨਾ ਕਰਨਗੇ ਤੇ ਮੈਂ ਸਾਰਿਆਂ ਨੂੰ ਐ ਕਹੂੰਗੀ ਵੀ ਮੇਰੀ ਮਾਂ ਦੱਸੋ ਕਿੱਥੇ, ਮੇਰੇ ਕੋਲ ਤਾਂ ਆਈ ਨਹੀਂ।
ਕਰਨ ਠੀਕ ਹੈ ਪੁੱਤ, ਮੈਨੂੰ ਤਾਂ ਹੁਣ ਗੁਰਲਾਲ ਸਿੰਘ ਤੋਂ ਵੀ ਡਰ ਲੱਗੀ ਜਾਂਦਾ ਵੀ ਮੈਨੂੰ ਕਿਤੇ ਜਦੋਂ ਮੇਰੇ ਪੁੱਤਾਂ ਨੇ ਘਰੋਂ ਕੱਢਤਾ ਕਿਤੇ ਇਹ ਵੀ ਨਾ ਘਰੋਂ ਕੱਢਦੇ ਮੈਨੂੰ।
ਹਾਂ ਨਹੀਂ ਨਹੀਂ ਮਾਂ, ਕਿਧਰੇ ਨਹੀਂ ਕੱਢਦਾ ਤੈਨੂੰ। ਮੈਂ ਤੈਨੂੰ ਦੱਸਾਂ, ਤੂੰ ਜਿਵੇਂ ਮੈਂ ਕਹੂੰਗੀ ਉਵੇਂ ਕਰੀ। ਜਦੋਂ ਮੈਂ ਰੋਟੀ ਮੈਂ ਦੇਣੀ, ਉਹਨੇ ਕਿਹੜਾ ਤੈਨੂੰ ਰੋਟੀ ਪਕਾ ਕੇ ਦੇਣੀ ਹੈਗੀ? ਉਹਨੇ ਤਾਂ ਉਹਦੇ ਖੇਤਾਂ ਦੇ ਕੰਮ ਕਰਨੇ ਆ, ਕੰਮ ਕਰਦਾ ਤੁਰਿਆ ਫਿਰੂ। ਉਹਨੂੰ ਕੀ ਨਾ, ਅੱਗੇ ਮੈਂ ਇਕੱਲੀ ਰਹਿ ਜਾਂਦੀ ਸੀ।
ਗੱਲ ਸਹੀ ਹੈ ਪੁੱਤ,
ਮੈਨੂੰ ਐ ਸੀ ਵੀ ਚੱਲ ਕੋਈ ਹੋਵੇ ਗੱਲਾਂ ਵਾਲਾ। ਮੇਰੀ ਸੱਸ ਆ ਦੇਖ ਲਾ, ਉਹ ਉਧਰ ਦੂਜੇ ਨੇ ਪਈ ਹੁਣ।
ਦੂਜੇ ਨਾਲ ਤਾਂ ਹੈਗੀ ਹੈ ਪੁੱਤ।
ਹਾਂ ਉਹ ਕਿਹੜਾ ਆਪਾਂ ਨੂੰ, ਜੇ ਤਾਂ ਮੇਰੀ ਸੱਸ ਇੱਧਰ ਹੁੰਦੀ ਫਿਰ।
ਮੈਂ ਆ ਤਾਂ ਗਈ ਤੇਰੇ ਕੋਲ ਹੁਣ, ਆ ਤਾਂ ਗਈ ਪੁੱਤ ਮੈਂ ਤੇਰੇ ਕੋਲ, ਹੁਣ ਮੇਰਾ ਤਾਂ ਦਿਲ ਡੋਲੀ ਜਾਂਦਾ, ਜੀ ਨੀ ਗੱਲ ਲੱਗਦਾ ਮੇਰਾ।
ਹਾਂ ਮਾਂ ਜੀ ਆਪ ਹੀ ਲੱਗਣ ਲੱਗ ਜੂਗਾ, ਦੋ ਚਾਰ ਦਿਨਾਂ ਚ ਲੱਗਣ ਲੱਗ ਜੂਗਾ। ਦੇਖ ਜੇ ਮੇਰੀ ਸੱਸ ਮੇਰੇ ਨਾਲ ਹੁੰਦੀ, ਉਹ ਤਾਂ ਗੱਲ ਗੱਲ ਤੇ ਟੋਕਦੀ ਵੀ ਭਾਈ ਤੇਰੀ ਮਾਂ ਚਾਹ ਪੀਂਦੀ ਹੈ, ਤੇਰੀ ਮਾਂ ਰੋਟੀ ਖਾਂਦੀ ਹੈ, ਸਾਡਾ ਖਰਚ ਕਰਦੀ ਹੈ, ਨਾਲੇ ਇਹਦੇ ਪੁੱਠੀਆਂ ਸਿੱਧੀਆਂ ਉਂਗਲਾਂ ਲਾਉਂਦੀ। ਜਦੋਂ ਮੇਰੀ ਸੱਸ ਨਹੀਂ ਮੇਰੇ ਨਾਲ, ਮੈਂ ਕੱਲੀ ਜਾਣੀ ਆ। ਮੇਰੇ ਚੁੱਲ੍ਹੇ ਤੇ ਤੈਨੂੰ ਕੌਣ ਕਹੂ ਵੀ ਕੀ ਖਾਣੀ ਹੈ, ਕੀ ਪੀਣੀ ਹੈ? ਮੈਂ ਤੈਨੂੰ ਚੰਗਾ ਖਵਾਉਂ, ਚੰਗਾ ਪਿਆਊਂ।
ਕਹਿਣਾ ਤਾਂ ਕਿਹਨੇ ਖਾਣ ਪੀਣ ਦਾ ਕਿਹਨੇ ਕਹਿਣਾ ਗਾ ਪੁੱਤ?
ਚੱਲ ਆ ਜਾ, ਆਪਾਂ ਗਾਹਾਂ ਚੱਲੀਏ। ਚੱਲ ਆ ਚੱਕ ਖੁੰਡੀ।
ਗੱਲ ਕਰ ਕਹਿੰਦੇ ਆਪਦੇ ਘਰ ਵਰਗਾ ਰਾਜ ਨਹੀਂ ਹੁੰਦਾ ਪੁੱਤ। ਇੱਥੇ ਗੱਲ ਕਰ ਮੈਂ ਸੋਹਣੀ ਨਹੀਂ ਲੱਗਦੀ, ਹੁਣ ਮੇਰਾ ਪੈਰ ਅੰਦਰ ਨੂੰ ਵਗਦਾ ਨਹੀਂ।
ਕੋਈ ਨੀ ਮਾਂ, ਦੇਖ ਰਹਿਣਾ ਤਾਂ ਹੁਣ ਤੈਨੂੰ ਪਊਗਾ। ਜਦੋਂ ਤੂੰ ਆਪਦੇ ਘਰੇ ਉਹੀ ਗੱਲ, ਜੇ ਚੱਜ ਦੇ ਲਾਇਕ ਦੇ ਹੁੰਦੇ ਉਹ ਤੈਨੂੰ ਰੱਖਦੇ ਕਿਉਂ ਆਉਣ ਦਿੰਦੇ?
ਹਾਂ ਫੇਰ ਤਾਂ ਮੈਂ ਕਿਉਂ ਸੀ ਪੁੱਤ, ਕੀ ਆ ਜਾ ਪੁੱਤ।
ਚੱਲ ਖੜੀ ਹੋ, ਆ ਜਾ, ਆਪਾਂ ਗਾਹਾਂ ਚੱਲੀਏ। ਇੱਥੋਂ ਕੋਈ ਲੰਘਦਾ ਟੱਪਦਾ ਦੇਖ ਲੂਗਾ ਵੀ ਕਿਉਂ ਬੋਲੀ ਜਾਂਦੀਆਂ।
ਚੱਲ ਪੁੱਤ
ਪਰਦੇ ਵਾਲੀ ਗੱਲ ਹੁੰਦੀ ਆ, ਅੰਦਰ ਬਹਿ ਕੇ ਕਰਾਂਗੇ ਮਾਵਾਂ ਧੀਆਂ। ਨਹੀਂ ਮੈਂ ਵਧੀਆ ਤੈਨੂੰ ਚਾਹ ਬਣਾ ਕੇ ਦਿੰਨੀ ਆ, ਜੇ ਕਹੇ ਤਾਂ ਪਹਿਲਾਂ ਰੋਟੀ ਬਣਾ ਲੈਣੀ ਆ।
ਚੰਗਾ ਪੁੱਤ। ਨਾ ਰੋਟੀ ਤਾਂ ਮੈਂ ਤੇਰੇ ਚਾਚੇ ਕੇ ਘਰੇ ਖਾ ਆਈ ਪੁੱਤ, ਬਸ ਕਹਿੰਦੇ ਚਾਹ ਕਰ ਲਾਂਗੇ ਆਪਾਂ, ਕੋਈ ਨਾ, ਹਜੇ ਤੂੰ ਕੰਮ ਕਰ ਲੈ ਪੁੱਤ।
ਚੱਲ ਕੋਈ ਨੀ ਮਾਂ, ਕੰਮ ਤਾਂ ਮੈਂ ਕਰੀ ਐ ਹੁਣ। ਤੇ ਐਂ ਕਰ, ਤੂੰ ਵਧੀਆ ਐ ਨਾ ਆਰਾਮ ਕਰ ਲੈ। ਜੇ ਨਾਤੀ ਨੂਤੀ ਨੀ ਤਾਂ ਮੈਂ ਪਾਣੀ ਪਾਵਾਂ
ਨਾ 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 ਕਹੀ ਮੈਂ ਤੇਰੇ ਚਾਚੇ ਕੇ ਘਰੇ ਪੁੱਤ।
ਨਾ ਇਹ।
ਹਾਂ ਨਾ ਆਈ ਸੀ ਮੈਂ ਉਧਰ।
ਚੱਲ ਚੰਗੀ ਗੱਲ ਐ, ਚਾਚੀ ਤਾਂ ਬਥੇਰੀ ਚੰਗੀ ਐ ਵਿਚਾਰੀ, ਗੱਲ ਕਰ ਕੀ ਕਰੇ ਹੁਣ, ਚਾਚੀ ਤਾਂ ਉਹਦੇ ਘਰੇ ਵੀ ਨਹੀਂ ਰੱਖ ਸਕਦੀ। ਲੈ ਉਰੇ ਜੀ ਬੈਠੇਂਗੀ ਕਿ ਅੰਦਰ ਕਰਾਂ?
ਨਾ ਬਸ ਪੁੱਤ ਇੱਥੇ ਧੁੱਪੀ ਬੈਠੀ ਆ, ਕੋਈ ਨਾ।
ਐ ਕਰ, ਤੂੰ ਆਰਾਮ ਕਰ ਲੈ, ਪੈ ਜਾ ਬਿੰਦ।
ਚੰਗਾ ਪੁੱਤ।
ਹੋਰ ਮੈਂ ਝੋਲਾ ਧਰ ਕੇ ਨਹੀਂ ਤੇਰਾ ਅੰਦਰ।
ਲੈ ਕਿੱਥੇ ਨੂੰਹਾਂ ਗਈਆਂ, ਕਿੱਥੇ ਧੀ ਐ। ਨੂੰਹਾਂ ਤਾਂ ਮੈਨੂੰ ਕਹਿੰਦੀਆਂ ਹੁੰਦੀਆਂ ਸੀ ਕਿ ਮੰਜੇ ਤੇ ਨਾ ਬੈਠ, ਸੜਿਆ ਜਿਹਾ ਮੰਜਾ ਦੇਤਾ ਸੀ, ਬੁੜੀ ਇੱਥੇ ਹੀ ਬੈਠੀ ਰੂ। ਤੇ ਧੀ ਨੇ ਇੰਨਾ ਸੋਹਣਾ ਫੁੱਲਾਂ ਵਾਲਾ ਮੰਜਾ ਡਾਹੀ ਬੈਠੀ ਵੀ ਮੇਰੀ ਮਾਂ ਐ। ਹਜੇ ਮੈਨੂੰ ਕਹਿੰਦੀ ਤੂੰ ਪੈ ਜਾ ਆਰਾਮ ਕਰ ਲੈ। ਤੇ ਨੂੰਹਾਂ ਕਿੱਥੋਂ ਕਹਿੰਦੀਆਂ ਸੀ ਆਰਾਮ ਕਰ ਲੈ, ਨੂੰਹਾਂ ਤਾਂ ਕੰਮ ਭਾਲਦੀਆਂ ਸੀ। ਤਾਂਹੀਓ ਕਹਿੰਦੇ ਹੁੰਦੇ ਸਿਆਣੇ ਵੀ ਨੂੰਹਾਂ ਦਾ ਢਿੱਡ ਨੀ ਮੱਚਦਾ ਹੁੰਦਾ ਸੱਸਾਂ ਤੇ, ਧੀਆਂ ਦਾ ਢਿੱਡ ਮੱਚਦਾ ਹੁੰਦਾ ਮਾਵਾਂ ਤੇ। ਮੇਰੀ ਧੀ ਦਾ ਢਿੱਡ ਮੱਚਿਆ ਤਾਂ ਕਹਿੰਦੀ ਮਾਂ ਆਰਾਮ ਕਰ ਲੈ। ਚੱਲ ਪਈਆਂ ਪੁੱਤ ਗੱਲ ਕਰਦੇ ਨੇ, ਮਨ ਨੀ ਮੇਰਾ ਵਾਧਾ ਤੇਰੇ ਕੋਲ ਭਾਵੇਂ ਨੀ ਮੈਂ ਲੱਖ ਆ ਗਿਆ, ਆਪਦੇ ਘਰ ਬਿਨਾਂ ਮੇਰਾ ਜੀ ਨੀ ਲੱਗਦਾ। ਆਪਦੇ ਕਹਿੰਦੇ ਘਰ ਆ ਜਿਹੜਾ ਕਹਿੰਦੇ ਮੈਨੂੰ ਤਾਂ ਉਹੀ ਝੁੰਬੀ ਚੰਗੀ ਲੱਗਦੀ ਪੁੱਤ, ਤੇਰੇ ਮਹਿਲ ਤਾਂ ਮੈਨੂੰ ਕਹਿੰਦੇ ਚੰਗੇ ਵੀ ਨੀ ਲੱਗਦੇ।
ਮੇਰੀ ਮਾਂ ਨੂੰ ਤਾਂ ਨਾ ਤੁਰੀ ਜਾਂਦੀ ਨੇ ਇੱਥੋਂ ਦੀ ਦਿਸ ਗਏ, ਕਹਿੰਦੀ ਨੀ ਬਲਾ ਸੋਹਣੇ ਸਿੰਗਰੇ ਖੜੇ ਪਈ ਤੁਹਾਡੇ ਤਾਂ ਲੱਗੇ, ਮੈਨੂੰ ਤਾਂ ਨਾ ਕੱਚੇ ਕੱਚੇ ਸਿੰਗਰਿਆਂ ਦੀ ਥੋੜੀ ਜਿਹੀ ਦਾਲ ਬਣਾ ਕੇ ਦੇ, ਮੇਰਾ ਤਾਂ ਬਲਾਂ ਜੀ ਕਰੀ ਜਾਂਦਾ। ਮੈਨੂੰ ਤਾਂ ਨਾ ਮਨਪਸੰਦ ਕੋਈ ਚੀਜ਼ ਹੀ ਨਹੀਂ ਸੀ ਬਣਾ ਕੇ ਦਿੰਦੀਆਂ। ਚੰਦਰੀਆਂ ਨੇ ਦੇਖ ਲੈ ਕਿੱਡੀ ਕੁ ਗੱਲ ਐ ਲਾ ਹੈ, ਐਡਾ ਉਹੀ ਗੱਲ ਬਾਹਰ ਗਏ ਏਡੀ ਬਾੜੀ ਲਾ ਰੱਖੀ ਐ, ਤੁਸੀਂ ਚਾਰ ਤੋੜ ਕੇ ਮਾਂ ਨੂੰ ਬਣਾ ਕੇ ਦੇ ਦਿਓ।
ਉਹ ਆ ਸਿੰਗਰੇ ਜੇ ਤੂੰ ਰੋਜ਼ ਕੋ ਤੋੜੀ ਜਾਂਦੀ ਹੈ, ਕੀ ਬੋਲੀ ਜਾਂਦੀ ਹੈ, ਕੱਲੀ ਬੋਲੀ ਜਾਂਦੀ ਹੈ, ਦਿਮਾਗ ਠੀਕ ਹੈ ਤੇਰਾ?
ਨਾ ਦਿਮਾਗ ਠੀਕ ਨੂੰ ਮੇਰਾ ਕਿਹੜਾ ਦਿਮਾਗ ਖਰਾਬ ਹੈਗਾ, ਬੋਲੀ ਜਾਂਦੀ ਮੈਂ ਤਾਂ ਚਾਰ ਸਿੰਗਰੇ ਤੋੜਦੀ ਆ, ਤੈਨੂੰ ਕੀ ਤਕਲੀਫ ਹੋ ਗਈ ਇਹਨਾਂ ਦੇ ਤੋੜਨ ਦੀ?
ਉਹ ਸਿੰਗਰੇ ਤਾਂ ਨਾ ਰੋਜ਼ ਹੀ ਤੋੜ ਲੈਂਦੇ ਆ, ਮੈਨੂੰ ਤਾਂ ਇਹਦੀ ਸਬਜ਼ੀ ਸਵਾਦ ਨਹੀਂ ਲੱਗਦੀ।
ਕੋਈ ਨਹੀਂ, ਮੈਂ ਕਿਹੜਾ ਤੇਰੇ ਖਾਤਰ ਬਣਾਉਣੀ ਆ, ਮੈਂ ਤਾਂ ਆਪ ਬਣਾਉਂਗੀ।
ਉਹ ਨਾਲੇ ਤੇਰੀ ਨਾਲੇ ਮੇਰੀ ਗੱਲ ਸੁਣ, ਉਹ ਤੇਰੀ ਮਾਂ ਦੀ ਏਡੀ ਦੁਰਦਸ਼ਾ ਕਿਉਂ ਕਰ ਰੱਖੀ ਤੇਰੇ ਭਰਾਵਾਂ ਨੇ?
ਹਾਂ, ਨਾ ਤੈਨੂੰ ਕੀ ਪਤਾ ਵੀ ਮੇਰੀ ਮਾਂ ਦੀ ਦੁਰਦਸ਼ਾ ਕਰ ਰੱਖੀ, ਤੂੰ ਮੇਰੀ ਮਾਂ ਤੇ ਐਵੇਂ ਇਲਜ਼ਾਮ ਲਾਈ ਜਾਂਦਾ ਬਿਨਾਂ ਗੱਲ ਤੋਂ, ਵਿੱਚ ਤੂੰ ਮੇਰੇ ਭਰਾਵਾਂ ਨੂੰ ਫੜੀ ਜਾਂਦਾ, ਤੈਨੂੰ ਕੌਣ ਕਹਿੰਦਾ?
ਮੈਨੂੰ ਕੌਣ ਕਹਿੰਦਾ ਹੈਗਾ?
ਹਾਂ ਦੱਸ ਮੈਨੂੰ।
ਉਹ ਤੇਰੇ ਭਰਾ ਨੇ ਫੋਨ ਕੀਤਾ ਸੀਗਾ, ਹੋਰ ਮੈਨੂੰ ਕੀ ਪਤਾ ਲੱਗ ਗਿਆ? ਉਹ ਤਾਂ ਕਿਸੇ ਪਾਸੇ ਰੋਟੀ ਨਹੀਂ ਖਾਂਦੀ, ਐਡੀ ਭੈੜੀ ਬੁੜੀ ਐ, ਦੋਨਾਂ ਨਾਲ ਲੜੀ ਜਾਂਦੀ ਐ।
ਤੇਰੇ ਕੋਲੇ ਮੈਂ ਤੈਨੂੰ ਮੇਰੀ ਮਾਂ ਦੇ ਖਿਲਾਫ ਕੁਛ ਨਾ ਬੋਲ, ਮੈਂ ਕੁਛ ਨਹੀਂ ਸੁਣਨਾ ਚਾਹੁੰਦੀ। ਮਾਂ ਹੈ ਮੇਰੀ, ਜਨਮ ਦਿੱਤਾ ਮੈਨੂੰ, ਤੇ ਕਹਿ ਕੇ ਮੈਨੂੰ ਧੱਕਿਆ ਕਿਹੜੀ ਗੱਲ ਨੇ?
ਉਹ ਮੈਂ
ਜੇ ਮੈਂ ਤੇਰੀ ਮਾਂ ਨੂੰ ਕੁਛ ਬੋਲਾਂ ਤੂੰ ਝੱਲ ਲੇਗਾ?
ਉਹ ਮੈਂ ਕੀ ਖਿਲਾਫ ਬੋਲਤਾ?
ਹਾਂ, ਤੂੰ ਬੋਲਦਾ ਕਿਵੇਂ?
ਉਹ ਜਾਇ ਤੇਰੇ ਭਰਾ ਨੇ ਕਿਹਾ ਸੀ, ਉਹ ਜਿਹਾ ਮੈਂ ਤੈਨੂੰ ਦੱਸਤਾ।
ਕੋਈ ਨੀ, ਭਰਾ ਤਾਂ ਬੋਲੀ ਜਾਵੇ, ਭਰਾ ਤਾਂ ਮੇਰੀ ਰਹੂਗਾ ਭਾਵੇਂ ਕੁਛ ਕਹੀ ਜਾਵੇ, ਉਹਦੀ ਤਾਂ ਮਾਂ, ਤੇਰਾ ਨੀ ਹੱਕ ਬਣਦਾ ਕਹਿਣ ਦਾ, ਮੈਂ ਤੈਨੂੰ ਦੱਸਾਂ ਜਿਹੜੇ ਹਿਸਾਬ ਨਾਲ ਤੂੰ ਬੋਲਦਾ।
ਅੱਛਾ, ਮੈਂ ਤੇਰੇ ਨਾਲ ਹੁਣ ਗੱਲ ਵੀ ਨਾ ਕਰਦਾ ਹੈ।
ਹਾਂ ਆਹੋ, ਗੱਲ ਕਰਦਾ ਤਾਂ ਸਿੱਧੀ ਮੱਤ ਨਾਲ ਗੱਲ ਕਰ।
ਚੱਲ ਛੱਡ ਪਰੇ ਇਹਨਾਂ ਗੱਲਾਂ ਨੂੰ, ਆ ਜਾ ਚਾਹ ਪਾਣੀ ਬਣਾ।
ਕੋਈ ਨੀ ਕਰ ਦੂੰਗੀ ਚਾਹ, ਚਾਹ ਨੂੰ ਕੋਈ ਕਿਧਰੇ ਭੱਜਿਆ ਨਹੀਂ ਜਾਂਦਾ ਤੂੰ।
ਉਹ ਆ ਜਾ ਆ ਜਾ, ਹੁਣ ਚਾਹ ਤਾਂ ਬਣਾ ਦੇ ਘੁੱਟ, ਫੇਰ ਤੋੜ ਲਈ।
ਚੱਲ ਬਣਾ ਦਾਨੀ ਤੂੰ ਚੱਲ ਤੁਰ, ਮੈਂ ਤੋੜ ਲਿਆ ਮੈਂ ਚਾਰ ਕੁ ਕੱਚੇ ਕੱਚੇ ਹੀ ਸੀ।
ਹਾਂ।
ਦੇਖ ਲਾ ਆ ਜਾਂਦੀ ਹੈ ਬੇਬੇ ਵੀ ਨੰਗੀ ਹੈ, ਇਹਨੇ ਵੀ ਨੀ ਐ ਪੁੱਛਿਆ ਵੀ ਭਾਈ ਕਿਵੇਂ ਸਿੰਗਰੇ ਤੋੜੀ ਇਹਨੇ। ਦੇਖ ਲਾ ਮੈਨੂੰ ਤਾਂ ਬੁਲਾਉਂਦੀ ਵੀ ਨੀ ਜਾਵਾਂ, ਮੇਰੇ ਕੋਲ ਦੀ ਤੇ ਇਹਦੀ ਮਾਂ ਚੁੱਪ ਕਰਕੇ ਟੱਪ ਜਾਂਦੀ ਹੈ। ਤੇ ਇਹ ਮੇਰੀ ਮਾਂ ਨੂੰ ਦੇਖ ਲੈ ਕਿੰਨਾ ਕੁਛ ਬੋਲ ਕੇ ਗਏ ਵੀ ਮੈਂ ਤੇਰੀ ਮਾਂ ਨੂੰ ਕੁਛ ਬੋਲਿਆ, ਤੇਰੀ ਮਾਂ ਵੀ ਤਾਂ ਮੇਰੇ ਕੋਲ ਦੀ ਲੰਘ ਕੇ ਗਈ ਹੈ, ਮੈਂ ਇਹਨੂੰ ਕੋਈ ਬੁਰਾ ਭਲਾ ਕਹਿਨੀ ਆ? ਤੂੰ ਮੇਰੀ ਮਾਂ ਨੂੰ ਕਹਿੰਦੇ ਉਹ ਜੇ ਮੇਰੇ ਭਰਾ ਹੈ ਕੰਜਰ, ਪਹਿਲਾਂ ਹੀ ਜਰਕਦੇ ਨੇ ਇਹਦੇ ਕੋਲੇ ਫੋਨ ਠੋਕਿਆ ਵੀ ਤੁਸੀਂ ਮੇਰੇ ਕੋਲੇ ਲਾ ਕੇ ਪੁੱਛ ਲਓ ਭਾਈ ਬੇਬੇ ਆਈ ਹੈ ਜਾਂ ਨਾ ਆਈ ਹੈ। ਖੜ ਜਾ ਇੱਥੇ ਦੋ ਮਿੰਟ, ਆ ਗਈ ਮੈਂ।
ਧੀ ਤਾਂ ਧੀ ਹੁੰਦੀ ਐ, ਨੂੰਹਾਂ ਨੂੰਹਾਂ ਹੁੰਦੀਆਂ ਨੇਗੀਆਂ। ਮੈਨੂੰ ਲੈ ਇੱਕ ਵਾਰੀ ਬੋਲਣ ਨੀ ਦਿੱਤਾ ਤੇ ਉਹਦੀ ਮੇਰੀ ਧੀ ਤਾਂ ਉਹ ਬਾਹਰ ਗਏ ਵਾਗੀ ਸੂੰਗਰੇ ਲੈਣ। ਅਕੇ ਮਾਂ ਮੈਂ ਸੂੰਗਰੇ ਬਣਾਉਣੀ ਆ ਕੇ ਮੈਂ ਦੱਸਤਾ ਵੀ ਸੂੰਗਰੇ ਲੱਗੇ ਖੜੇ ਹੈਗੇ, ਤੇ ਕਹਿੰਦੀ ਮੈਂ ਸਬਜ਼ੀ ਬਣਾਉਣੀ ਆ ਮਾਂ ਤੂੰ ਖਾ ਲਈ। ਤੇ ਪਤਾ ਨੀ ਹੁਣ ਕਿਹਦੇ ਨਾਲ ਬੋਲੀ ਜਾਂਦੀ ਹੈਗੀ, ਮੈਨੂੰ ਤਾਂ ਲੱਗਦਾ ਉਹਦੀ ਸੱਸ ਨਾ ਹੋਵੇ ਕਿਤੇ, ਉਸੇ ਨਾਲ ਹੀ ਬੋਲੀ ਜਾਂਦੀ ਹੋਵੇ। ਚੱਲ ਕੋਈ ਨਾ ਬੋਲੀ ਜਾਣ ਦੇ ਭਾਈ, ਆਪਦਾ ਘਰ ਆ ਉਹਦਾ, ਉਹਨੂੰ ਤਾਂ ਬੋਲਣਾ ਹੀ ਆ, ਮੈਂ ਕੀ ਉਹਨੂੰ ਰੋਕ ਲਾ ਸਕਦੀ ਆ। ਗੱਲ ਕਰ ਕਹਿੰਦੇ ਹੁੰਦੇ ਆ ਧੀਆਂ ਧੀਆਂ ਹੁੰਦੀਆਂ ਨੇਗੀਆਂ, ਨੂੰਹਾਂ ਨੂੰਹਾਂ ਹੁੰਦੀਆਂ ਨੇਗੀਆਂ। ਮੇਰੀ ਧੀ ਤਾਂ ਮੇਰੀ ਮੂੰਹੋਂ ਕੱਢੀ ਹਰ ਇੱਕ ਗੱਲ ਪਕਾਉਂਦੀ ਐ, ਪਰ ਨੂੰਹਾਂ ਨੀ ਪਕਾਉਂਦੀਆਂ, ਨੂੰਹਾਂ ਨੀ ਮੇਰੇ ਨਾਲ ਲਾ ਕੇ ਖਾਂਦੇ। ਕੀ ਕਰਾਂ ਮੈਂ? ਮੈਂ ਨਹੀਂ ਕਹਿੰਦੇ ਜੇ ਉਹ ਇਹੋ ਜਿਹੀਆਂ ਹੁੰਦੀਆਂ ਮੇਰੀ ਧੀ ਨਾਲ ਦੀਆਂ, ਮੈਂ ਕਿਉਂ ਆਉਂਦੀ, ਕੀ ਲੋੜ ਸੀ ਮੈਨੂੰ ਆਉਣ ਦੀ, ਧੀ ਦੇ ਬਾਹਰ ਬੈਠਣ ਦੀ। ਗੱਲ ਕਰ ਹੁਣ ਐ ਭਾਵੇਂ ਬੋਲਦੀਆਂ ਤਾਂ ਸੱਸ ਨੂੰ ਆਪ ਨੇ, ਮੈਨੂੰ ਤਾਂ ਐ ਲੱਗਦਾ ਹੈਗਾ ਦੇਖਣ 'ਚ ਵੀ ਖਾਣੀ ਮੈਨੂੰ ਹੀ ਦੁਰਸ਼ੁਰ ਕਰੀ ਜਾਂਦੀਆਂ ਦੋਨੇ ਸੱਸ ਨੂੰ। ਦੇਖੋ ਭਾਈ ਧੀ ਤਾਂ ਮੇਰੀ ਕਿਉਂ ਕਰੂਗੀ, ਉਹਦੀ ਸੱਸ ਤਾਂ ਕਹਿ ਸਕਦੀ ਹੈ ਜੋ ਕੁਛ ਕਹਿ ਸਕਦੀ ਹੈ।
ਰੁਕੀ ਰੁਕੀ ਮਾੜਾ ਜਿਹਾ, ਗੱਲ ਤਾਂ ਸੁਣ ਲੈ ਮੇਰੀ।
ਉਹ ਕੀ ਤੇਰੀ ਗੱਲ ਸੁਣ ਲਾ ਹੁਣ ਮੈਂ? ਤੇਰੀਆਂ ਗੱਲਾਂ ਮੈਥੋਂ ਨਹੀਂ ਸੁਣੀਆਂ ਜਾਂਦੀਆਂ।
ਆ ਮੰਜੇ ਤੇ ਬਹਿ ਜਾਣੇ ਦੋ ਮਿੰਟ ਮੇਰੇ ਕੋਲੇ।
ਮੰਜੇ ਦੀ ਵਜ੍ਹਾ ਕੀ ਗੱਲ ਆ?
ਆਹੋ,
ਉਹ ਗਾਹਾਂ ਮੈਨੂੰ ਕੋਈ ਪਾਬੰਦੀ ਲਾ ਰੱਖੀ ਤੂੰ ਜਾਣ ਤੇ?
ਪਾਬੰਦੀ ਮੈਂ ਤਾਂ ਕੋਈ ਲਾਈ ਨਹੀਂ, ਮੇਰੀ ਮਾਂ ਪਈ ਆ ਗਾਂ, ਮੈਂ ਕਿਹਾ ਐਵੇਂ ਕੋਲੇ ਜਾ ਕੇ ਨਾ ਕੁਛ ਬੋਲ ਪਈ।
ਤੇਰੀ ਮਾਂ ਆ ਗਈ?
ਆਹੋ, ਮੇਰੀ ਮਾਂ ਨੇ ਹੁਣ ਆਉਣੀ ਆ ਮੇਰੇ ਕੋਲੇ, ਫਿਰ ਆਵੇ ਨਾ।
ਉਹ ਚੱਲ ਵ- ਵਧੀਆ ਹੋਇਆ, ਬਹੁਤ ਵਧੀਆ ਹੋਇਆ ਆ ਗਈ। ਚੰਗਾ ਇੱਥੇ ਹੀ ਆਉਣਾ ਸੀ ਉਹਨੇ, ਹੋਰ ਕਿੱਥੇ ਜਾਣਾ ਸੀ।
ਮੈਂ ਤੈਨੂੰ ਦੱਸਾਂ, ਵੱਧ ਘੱਟ ਨਾ ਬੋਲੀ ਮੇਰੀ ਮਾਂ ਨੂੰ ਕੋਈ ਗੱਲ, ਉਹਨੂੰ ਐ ਨਾ ਦੱਸੀ, ਉਹਦੇ ਕੋਲੇ ਐ ਨਾ ਦੱਸੀ ਵੀ ਮੁੰਡਿਆਂ ਨੇ ਫੋਨ ਕੀਤਾ ਸੀ ਜਾਂ ਮੈਨੂੰ ਐ ਕਹਿੰਦੇ ਸੀ ਜਾਂ ਐ ਕਹਿੰਦੇ ਸੀ। ਮੇਰੇ ਭਰਾਵਾਂ ਦਾ ਨਾਂ ਨਾ ਲਈ, ਮੈਂ ਤੈਨੂੰ ਦੱਸਾਂ, ਉਹ ਤਾਂ ਪਹਿਲੀ ਹੀ ਦੁਖੀ ਆ ਵਿਚਾਰੀ।
ਉਹ ਮੈਂ ਵੱਧ ਘੱਟ ਨਹੀਂ ਬੋਲਦਾ।
ਹਾਂ,
ਤੇਰੇ ਭਰਾ ਨੇ ਮੈਨੂੰ ਪੁੱਛਿਆ ਸੀਗਾ ਕਿ ਬੇਬੇ ਤੁਹਾਡੇ ਕੋਲੇ ਤਾਂ ਨਹੀਂ ਆਈ। ਉਹ ਮੈਨੂੰ ਹੁਣ ਭਲਾ ਖੇਤ ਕੋਈ ਸੁਪਨਾ ਆਉਂਦਾ ਸੀਗਾ ਵੀ ਬੇਬੇ ਆਪਣੇ ਕੋਲੇ ਆ ਗਈ?
ਚਲੋ ਤਾਂ ਮੈਂ ਮੰਨਦੀ ਆ ਵੀ ਲਾ ਲਿਆ ਉਹ, ਕੀ ਗੱਲ ਐ, ਤੇਰੇ ਕੋਲੇ ਲਾਇਆ ਸੀ ਉਹਨੇ ਫੋਨ, ਮੇਰੇ ਕੋਲੇ ਵੀ ਲਾ ਸਕਦੇ ਸੀ, ਮੈਨੂੰ ਵੀ ਪੁੱਛ ਸਕਦੇ ਸੀ ਵੀ ਭਾਈ ਮਾਂ ਆ ਗਈ ਕਿ ਨਾ ਤੇਰੇ ਕੋਲੇ ਹੈ। ਹੁਣ ਮਾਂ ਦੀ ਉਹਨਾਂ ਨੂੰ ਕਦਰ ਹੋ ਗਈ, ਜਦੋਂ ਮੇਰੇ ਕੋਲੇ ਆ ਗਈ ਉਦੋਂ ਮਾਂ ਨੂੰ ਪੁੱਛਣ ਲੱਗ ਗਈ, ਜਦੋਂ ਮਾਂ ਘਰੇ ਬੈਠੀ ਸੀ ਉਦੋਂ ਨਾ ਰੋਟੀ ਦਿੱਤੀ, ਮੇਰੀ ਮਾਂ ਤਿੰਨ ਦਿਨ ਭੁੱਖੀ ਰੱਖੀ ਐ, ਫਿਰ ਤੂੰ ਕਹਿ ਦੇ ਨਾ ਤੂੰ ਐ ਬੋਲਦੀ ਐ।
ਉਹ ਮੇਰੀ ਗੱਲ, ਤਿੰਨ ਦਿਨ ਤੇਰੀ ਮਾਂ ਭੁੱਖੀ ਰੱਖੀ ਐ?
ਹਾਂ,
ਉਹ ਮੇਰੇ ਕੋਲੇ ਤੇਰੇ ਭਰਾ ਨੇ ਕੋਈ ਗੱਲ ਨਹੀਂ ਕੀਤੀ। ਉਹ ਦੋ ਪੁੱਤ ਨੇ ਇਹਦੇ, ਇਹ ਕਿੱਥੇ ਭੁੱਖੀ ਰਹਿੰਦੀ ਐ? ਨਾਲੇ ਉਧਰ ਰੋਟੀ ਖਾਂਦੀ ਐ, ਨਾਲੇ ਉਧਰ ਖਾਂਦੀ ਐ। ਉਹ ਦੋਨਾਂ ਕੋਲੇ ਉਹ ਰੋਟੀਆਂ ਖਾਂਦੀ ਐ, ਨਾਲੇ ਉਹਨਾਂ ਨਾਲ ਲੜਦੀ ਐ। ਹਜੇ ਤੈਨੂੰ ਪਤਾ ਉਹਨਾਂ ਦਾ ਜਲੂਸ ਕੱਢ ਰੱਖਿਆ ਨੇ।
ਨਾ ਦੋਨਾਂ ਨੇ ਰੋਟੀਆਂ ਖਾਣ ਨੂੰ ਉਹ ਕਿਹੜਾ ਅੱਡ ਨਾ ਇਕੱਠੀਆਂ ਨੇ ਦੇਣਾ ਦੋਨੇ ਭਰਜਾਈਆਂ ਮੇਰੀਆਂ, ਕਿੱਥੇ ਨਾ ਅੱਡਾ। ਤੈਨੂੰ ਕੋਈ ਕਿਹਨੇ ਕਹਤਾ ਮੈਨੂੰ ਉਧਰ ਖਾਂਦੀ ਐ ਨਾ ਉਧਰ ਖਾਂਦੀ ਐ?
ਉਹ ਮੇਰੀ ਗੱਲ ਸੁਣ ਲੈ, ਇਕੱਠੀਆਂ ਨੇ ਭਾਵੇਂ ਅੱਡ ਨੇ, ਉਹ ਦੋਨਾਂ ਨੂੰ ਤੰਗ ਕਰਦੀ ਐ, ਦੋਨਾਂ ਤੋਂ ਰੋਟੀਆਂ ਮੰਗਦੀ ਐ, ਖਾਂਦੀ ਕਿਸੇ ਤੋਂ ਨਹੀਂ ਇਹ।
ਹਾਂ, ਤੂੰ ਨਾ ਮੈਂ ਤੈਨੂੰ ਦੱਸਾਂ ਮੇਰੀ ਮਾਂ ਦੇ ਖਿਲਾਫ ਨਾ ਬੋਲ, ਮੈਂ ਤੈਨੂੰ ਜੇ ਤੇਰੇ ਘਰੇ ਆ ਗਈ ਨਾ, ਪਹਿਲੀ ਤੂੰ ਰੋਟੀਆਂ ਦੀ ਸੁਣਾਈ ਕਰਨ ਲੱਗ ਗਿਆ ਆ, ਤੂੰ ਰੋਟੀਆਂ ਦੀ ਗੱਲ ਕਿਵੇਂ ਕਰਦਾ?
ਉਹ ਮੇਰੀ ਗੱਲ,
ਮੈਂ ਜੇ ਉਹਦੀ ਮਾਂ ਨੇ ਚੱਕਿਆ ਝੋਲਾ ਨਾ, ਮੇਰੀ ਮਾਸੀ ਕੋਲੇ ਵਗ ਜਾਂਗੇ, ਦੋਨੇ ਵਗ ਜਾਂਗੇ ਮਾਮਾ ਧੀਆਂ, ਇੱਥੇ ਰਹਿ ਲਈ ਕੱਲਾ।
ਅੱਛਾ ਅੱਛਾ, ਉਹ ਤੇਰੇ ਪੇਕਿਆਂ ਦਾ ਕਲੇਸ਼ ਹੁਣ ਆਪਣੇ ਘਰੇ ਪਊਗਾ? ਉਹ ਤੇਰੇ ਭਰਾ ਨੇ ਕਿਹਾ, ਕਹਿੰਦਾ ਇੰਨਾ ਬੇਬੇ ਕਲੇਸ਼ ਕਰਦੀ ਐ।
ਮੈਂ
ਉਹ ਮੈਨੂੰ ਕੀ ਪਤਾ ਲੱਗ ਗਿਆ ਸੀਗਾ? ਮੈਨੂੰ ਸਾਰੀਆਂ ਗੱਲਾਂ ਉਹਨੇ ਦੱਸੀਆਂ ਨੇ।
ਨਾ ਮੇਰੇ ਭਰਾ ਦੇ ਪਿੱਛੇ ਲੱਗ ਗਿਆ ਤੂੰ, ਜਿਹੜੀਆਂ ਮੇਰੇ ਭਰਾ ਨੇ ਗੱਲਾਂ ਕਹੀਆਂ ਉਹ ਤਾਂ ਤੂੰ ਮੁੜਕ ਮੁੜਕ ਕਹੀ ਜਾਂਦਾ, ਤੇਰੇ ਭਰਾ ਨੇ ਐ ਕਹਤਾ, ਤੇਰੇ ਭਰਾ ਨੇ ਐ ਕਹਤਾ, ਜਿਹੜਾ ਮੈਂ ਕਹਿੰਦੀ ਉਹ ਤੈਨੂੰ ਸੁਣਦਾ ਨਹੀਂ। ਚੁੱਪਚਾਪ ਮੈਂ ਤੈਨੂੰ ਦੱਸਾਂ, ਜਿਵੇਂ ਮੈਂ ਕਹਿੰਦੀ ਉਵੇਂ ਕਰਨਾ ਪਊਗਾ। ਮੇਰੀ ਮਾਂ ਨੂੰ ਉੱਚੀ ਆਵਾਜ਼ 'ਚ ਗੱਲ ਨਹੀਂ ਕਰਨੀ, ਮੇਰੀ ਮਾਂ ਨੂੰ ਜਾ ਕੇ ਨਾ ਵਧੀਆ ਬੁਲਾ ਚਲਾ ਉਹਨੂੰ, ਉਹ ਤਾਂ ਪਹਿਲਾਂ ਹੀ ਦੁਖੀ, ਉਹਨੂੰ ਐ ਲੱਗੇ ਵੀ ਮੇਰਾ ਜਵਾਈ ਤਾਂ ਮੇਰੇ ਪੁੱਤਾਂ ਵਰਗਾ ਹੈ।
ਮੇਰੀ ਗੱਲ ਸੁਣ ਲੈ ਤੂੰ, ਤੇਰੀ ਮਾਂ ਨੂੰ ਮੈਂ ਤਾਂ ਕਦੇ ਵੀ ਬੁਰਾ ਭਲਾ ਨਹੀਂ ਬੋਲਿਆ।
ਹਾਂ,
ਮੈਂ ਤਾਂ ਬਾਈ ਨੂੰ ਇਹ ਵੀ ਗੱਲ ਕਹੀ ਸੀ, ਤੇਰੇ ਭਰਾ ਨੂੰ, ਵੀ ਬੇਬੇ ਜੇ ਸਾਡੇ ਕੋਲੇ ਆਉਂਦੀ ਐ, ਉਹ ਯਾਰ ਫਿਰ ਕੀ ਗੱਲ ਐ, ਆਪਦੀ ਧੀ ਕੋਲੇ ਆਉਂਦੀ ਐ। ਉਹ ਮੈਂ ਤਾਂ ਇੰਨਾ ਚੰਗਾ ਸੋਚਦਾ ਤੇ ਤੂੰ ਮੇਰੇ ਗਲ ਪਈ ਜਾਨੀ ਐ, ਤੇਰੇ ਦਿਮਾਗ ਨੂੰ ਕੀ ਹੋਇਆ?
ਗੱਲ ਪਾਵਾਂ ਨਾ ਤੇਰੇ, ਤੂੰ ਮੇਰੇ ਭਰਾਵਾਂ ਦੀ ਬਾਰ-ਬਾਰ ਤੇ ਗੱਲ ਕਰਦਾ, ਤੇਰੇ ਭਰਾ ਐ ਕਹਿੰਦੇ, ਤੇਰੇ ਭਰਾ ਐ ਕਹਿੰਦੇ, ਭਰਾ ਤਾਂ ਦੇਖ ਮੇਰੇ ਹੀ ਰਹਿਣਗੇ, ਕੁਛ ਮਰਜ਼ੀ ਕਹੀ ਜਾਣ ਬੇਬੇ ਨੂੰ, ਕੋਈ ਨੀ, ਜੋ ਚਾਰ ਦਿਨਾਂ ਚ ਪੋਲੇ ਹੋ ਗਏ ਨਾ ਆਪੇ ਲੈਣ ਆ ਜਾਣਗੇ ਬਥੇਰਾ।
ਮੈਂ ਬਾਈ ਨੂੰ ਇੱਕ ਹੋਰ ਵੀ ਗੱਲ ਕਹੀ ਸੀ, ਮੈਂ ਕਿਹਾ ਜੇ ਤਾਂ ਬੇਬੇ ਇੱਥੇ ਦੋ ਚਾਰ ਦਿਨ ਰਹਿੰਦੀ ਐ, ਵਾਪਸ ਤੁਹਾਡੇ ਕੋਲੇ ਮੁੜਦੀ ਐ ਜਾਂ ਤੁਸੀਂ ਲੈ ਕੇ ਜਾਂਦੇ ਹੋ, ਫੇਰ ਤਾਂ ਗੱਲ ਰਹੂ ਰਿਸ਼ਤੇਦਾਰੀ ਵਾਲੀ।
ਹੂੰ ਹੂੰ
ਉਹ ਜੇ ਤੁਸੀਂ ਆਪਦੇ ਘਰੇ ਕਲੇਸ਼ ਸਾਡੇ ਘਰੇ ਭੇਜਤਾ ਤੁਸੀਂ ਕਲੇਸ਼, ਇੱਥੋਂ ਬੇਬੇ ਨਾ ਆ ਗਈ, ਫਿਰ ਤਾਂ ਲੋਕਾਂ ਨੂੰ ਪਤਾ ਲੱਗੂਗਾ ਹੀ।
ਨਾ ਗੱਲਾਂ ਕਿਹੜੀਆਂ ਕਰਦੇ? ਕਲੇਸ਼ ਦੱਸਦਾ ਮੇਰੀ ਮਾਂ ਨੂੰ, ਗੱਲਾਂ ਕਿਹੜੀਆਂ ਕਰਦੇ? ਜਦੋਂ ਤੇਰੀ ਮਾਂ ਮੇਰੇ ਨਾਲ ਰਹੀ ਸੀ ਉਹ ਕਲੇਸ਼ ਸੀ। ਆਪਦੀ ਮਾਂ ਮੇਰੇ ਤੋਂ ਤੂੰ ਕਹਿੰਦਾ ਸੀ ਮੇਰੀ ਮਾਂ ਬੜੀ ਚੰਗੀ ਹੈ, ਮੇਰੀ ਮਾਂ ਤਾਂ ਨਿਮਕੀ ਨਾਲ ਰੋਟੀ ਖਾਂਦੀ ਹੈ, ਮੇਰੀ ਮਾਂ ਵੀ ਫਿਰ ਨਿਮਕੀ ਨਾਲ ਰੋਟੀ ਖਾਂਦੀ ਹੈ।
ਉਹ ਮੇਰੀ
ਉਹ ਦਿੱਤਾ ਨਹੀਂ ਡੈਣਾ ਮੇਰੀ ਮਾਂ ਦੀਆਂ ਨੂੰਹਾਂ ਦੋਨੇ ਸਕੀਆਂ ਭੈਣਾਂ ਦਾ ਰਿਸ਼ਤਾ ਲੈ ਲਿਆ ਤੁਸੀਂ ਕਰਿਆ ਲੋ। ਜਦੋਂ ਮੈਂ ਤੈਨੂੰ ਆਖਿਆ ਸੀ ਵੀ ਸਕੀਆਂ ਦਾ ਨਾਂ ਲੈਨੇ ਆ, ਅੱਡ ਅੱਡ ਦੀਆਂ ਦਾ ਲੈ ਲਾਂਗੇ, ਤੂੰ ਕਹਿੰਦਾ ਕੋਈ ਨਹੀਂ ਇੱਕ ਘਰ ਦੀਆਂ ਬਣ ਕੇ ਰਿਹਾ ਕਰੂ ਵਿਚਾਰੀਆਂ ਦੀ, ਤੁਸੀਂ ਦਰਾਣੀ ਜਠਾਣੀ ਸੀ ਤਾਂ ਹੀ ਆਪਾਂ ਅੱਡ ਹੋ ਗਏ।
ਉਹ ਬਗਾਨੀਆਂ ਧੀਆਂ ਨੂੰ ਤੂੰ ਡੈਣਾ ਕਹੀ ਜਾਨੀ ਐ, ਤੇਰੀਆਂ ਗੱਲਾਂ ਕੋਈ ਚੰਗੀਆਂ ਨਹੀਂ।
ਹਾਂ,
ਜਿਹੜੀ ਭਾਸ਼ਾ ਤੂੰ ਬੋਲਦੀ ਐ ਨਾ, ਉਹੀ ਤੇਰੀ ਮਾਂ ਬੋਲਦੀ ਐ, ਤਾਂ ਹੀ ਤਾਂ ਉਹਨੇ ਟੁਕੜਾ ਨਹੀਂ ਖਾਧਾ ਉੱਥੇ ਬਹਿ ਕੇ।
ਮੈਂ ਤੈਨੂੰ ਦੱਸਾਂ, ਜੇ ਤਾਂ ਮੇਰੀ ਮਾਂ ਨਾਲ ਸਿੱਧੇ ਮੂੰਹ ਗੱਲ ਕਰਨੀ ਹੈ ਤਾਂ ਤਾਂ ਗਾਹਾਂ ਵਗ ਚੱਲ, ਨਹੀਂ ਉਹਦੀ ਧਰ ਕੇ ਨਾ ਕਰਸੌਲੀ ਤੇ ਸੱਥ ਚ ਉੱਡ ਜਾ, ਲੋੜ ਨਹੀਂ ਗਾਹਾਂ ਜਾਣ ਦੀ ਮੇਰੀ ਮਾਂ ਕੋਲੇ।
ਮੈਂ ਤੈਨੂੰ ਨਾ ਸੱਚੀਆਂ ਗੱਲਾਂ ਦੱਸਦਾ, ਤੈਨੂੰ ਇਹ ਗੱਲਾਂ ਚੁਭਣ ਲੱਗ ਗਈਆਂ।
ਹਾਂ
ਉਹ ਮੈਂ ਤੇਰੀ ਮਾਂ ਤੇ ਦੁਖੀ ਨਹੀਂ ਹੈਗਾ, ਮੈਂ ਤਾਂ ਕਹਿੰਦਾ ਤੇਰੇ ਭਰਾ ਸੁਰਨ ਸੁਰਨ ਬਸਣ, ਇਹ ਬੁੜੀ ਉਹਨਾਂ ਨੂੰ ਬਸਣ ਨਹੀਂ ਦਿੰਦੀ।
ਨਾ ਹੋਰ ਕਿਵੇਂ ਹੋਏਗਾ? ਮੇਰੀ ਮਾਂ ਤੇ ਦੁਖੀ ਆਂ ਗੱਲਾਂ ਤਾਂ ਤੂੰ ਕਰੀਆਂ ਨੇ, ਤੇ ਤਾਂ ਉਹਦੀ ਕਰਸੌਲੀ ਧਰ ਕੇ ਬਾਹਰ ਨੂੰ ਤੁਰ ਜਾ, ਤੇ ਜੇ ਸਿੱਧੇ ਮੂੰਹ ਗੱਲ ਕਰਨੀ ਤਾਂ ਮੇਰੀ ਮਾਂ ਕੋਲੇ ਜਾਈ, ਨਹੀਂ ਜਾਣ ਦੀ ਲੋੜ ਨਹੀਂ। ਮੈਂ ਤੈਨੂੰ ਦੱਸਾਂ, ਹਾਂ ਸਿੱਧੇ ਮੂੰਹ ਕਰੂੰਗਾ।
ਉਹ ਮੈਂ ਸਿੱਧੇ ਮੂੰਹ ਹੀ ਕਰੂੰਗਾ। ਉਹ ਤੇਰੇ ਪੇਕਿਆਂ ਦਾ ਕਲੇਸ਼ ਨਾ ਤੂੰ ਆਪਣੇ ਘਰੇ ਨਾ ਪਾ, ਉਹਨਾਂ ਨੇ ਤਾਂ ਕਲੇਸ਼ ਨੂੰ ਟਾਲਤਾ ਉੱਥੋਂ। ਮੈਂ ਮੇਰੀ ਗੱਲ ਸੁਣ ਲੈ, ਤੇਰੇ ਭਰਾ ਤੇ ਭਰਾ ਨੂੰ ਤੂੰ ਦੱਸੇ ਕਿ ਮੈਂ ਦੱਸਾਂ ਫੋਨ ਕਰਕੇ ਵੀ ਬੇਬੇ ਸਾਡੇ ਕੋਲੇ ਆ ਗਈ, ਸਹੀ ਗੱਲ ਕਰ ਤੂੰ।
ਨਾ ਤਾਂ ਮੈਂ ਤੈਨੂੰ ਦੱਸਣ ਦੇਵਾਂ ਤੇ ਨਾ ਮੈਂ ਦੱਸਾਂ ਉਹਦੇ ਭਰਾਵਾਂ ਨੂੰ ਵੀ ਮੇਰੇ ਕੋਲੇ ਆ ਜਾਣ, ਕੋਈ ਨਹੀਂ ਕੋਲੇ ਆ ਕੇ ਲੈ ਜਾਣ ਫਿਰ, ਐਡੇ ਭਰਾਵਾਂ ਨੂੰ ਮੇਰੇ ਨੂੰ ਹੋਏ ਮਾਂ ਦਾ ਹੋ ਰਿਹਾ।
ਓਏ ਮੇਰੀ ਗੱਲ ਸੁਣ ਲੈ, ਉਹਨਾਂ ਨੂੰ ਆਏ ਆ, ਇਹ ਕਿਹੜਾ ਦੱਸ ਕੇ ਆਈ ਹੈ ਵੀ ਪਤਾ ਨਹੀਂ ਕਿਹੜੀ ਬੱਸ ਚੜੂ ਕਿੱਧਰ ਗਈ ਹੈ, ਉਹ ਦੱਸਣ ਦਾ ਆਪਣਾ ਫਰਜ਼ ਬਣਦਾ ਹੈਗਾ।
ਦੱਸਦੇ ਨਹੀਂ ਅਸੀਂ ਤਾਂ ਜਮਾ ਨਹੀਂ ਦੱਸਦੇ, ਨਾ ਮੈਂ ਦੱਸਾਂ ਨਾ ਤੈਨੂੰ ਦੱਸਣ ਦੇਵਾਂ। ਜਾਣਾ ਮੇਰੀ ਮਾਂ ਕੋਲੇ ਚੁੱਪ ਕਰਕੇ ਉਹ ਬੁਲਾ ਲਾ, ਸਤਿ ਸ੍ਰੀ ਅਕਾਲ ਬੁਲਾ ਦੇ, ਦੱਸਣਾ ਨਹੀਂ ਹੈਗਾ ਵੀ ਤੈਨੂੰ ਉੱਥੋਂ ਫੋਨ ਆਇਆ ਸੀ ਜਾਂ ਤੈਨੂੰ ਉਹ ਪੁੱਛਦੇ ਹੈਗੇ, ਵੱਡੇ ਆ ਗਏ ਪੁੱਛਣ ਵਾਲੇ। ਇੱਕ ਰਾਤ ਤਾਂ ਮੈਂ ਉਹਨਾਂ ਦੀ ਭਾਜੜ ਪਾ ਕੇ ਰੱਖੂੰਗੀ, ਜਮਾ ਨਹੀਂ ਦੱਸਦੀ ਵੀ ਮਾਂ ਮੇਰੇ ਕੋਲੇ ਆਈ ਹੈ, ਨਾ ਮੈਂ ਇਹਨੂੰ ਦੱਸਣ ਦੇਵਾਂ। ਕਿਵੇਂ ਦੇਖ ਲੈ ਮੇਰੀ ਮਾਂ ਦੇ ਖਿਲਾਫ ਬੋਲਦਾ, ਐਂ ਬੋਲਦਾ ਅੱਗੇ ਕੋਲੇ ਆਪਣੇ ਘਰੇ ਆ ਗਿਆ ਤੇਰੇ ਪੇਕਿਆਂ ਦਾ, ਦੇਖ ਲੈ ਕਿਹੜੀਆਂ ਗੱਲਾਂ ਕਰਦਾ। ਨਹੀਂ ਮੈਂ ਤਾਂ ਆਖਿਆ ਸੀ ਵੀ ਇਹ ਤਾਂ ਬਾਹਲਾ ਹੀ ਚੰਗਾ ਹੈ, ਮੈਨੂੰ ਕੀ ਪਤਾ ਸੀ ਵੀ ਇਹ ਜਿਹਾ ਐਂ ਬੋਲੂਗਾ। ਮੇਰੇ ਭਰਾ ਦੇ ਮਗਰ ਪਹਿਲੀ ਲੱਗ ਗਿਆ, ਦੇਖ ਲੈ ਪਹਿਲੀ ਇਹਦੇ ਕੰਨ ਭਰਤੇ ਕੰਜਰਾਂ ਨੇ, ਆਪ ਤਾਂ ਕੀ ਟੁਕੜਾ ਦੇਣਾ ਸੀ, ਮੇਰੇ ਕੋਲੇ ਵੀ ਨਹੀਂ ਖਾਣ ਦਿੰਦੇ ਮੇਰੀ ਮਾਂ ਨੂੰ, ਕਿੱਥੋਂ ਇਹੋ ਜਿਹੀ ਉਹੀ ਗੱਲ। ਇਧਰ ਨੂੰ ਤਾਂ ਤਿੰਨ ਧੀਆਂ ਹੀ ਹੁੰਦੀਆਂ, ਦੋਨੇ ਵਿਆਹ ਕੇ ਉਹ ਕੱਢੀਆਂ ਹੁੰਦੀਆਂ ਪਰੇ, ਪੁੱਤ ਹੁੰਦੀ ਨਾ, ਇਹੋ ਜਿਹੇ ਪੁੱਤਾਂ ਨੂੰ ਤਾਂ ਪੁੱਤ ਹੋਣੀ ਨਾ। ਮੈਂ ਤਾਂ ਕਹਿੰਦੀ ਰੱਬਾ ਜੇ ਪੁੱਤ ਦੇਵੇਂ ਤਾਂ ਚੱਜ ਦੇ ਦੇਵੇਂ, ਮੇਰੇ ਭਰਾਵਾਂ ਵਰਗੇ ਤਾਂ ਦੇਵੀਂ ਨਾ ਜਿਹੜੀ ਮੇਰੀ ਮਾਂ ਨੂੰ ਟੁਕੜਾ ਨਹੀਂ ਦਿੱਤਾ। ਨਾਲੇ ਆਹ ਸੌ ਸੌ ਬੋਲਦਾ, ਕੋਈ ਨੀ ਮਾੜਾ ਜਿਹਾ ਬੋਲਣ ਦੇ ਸੀ, ਇਹਦੇ ਤਾਂ ਬਲ ਕੱਢ ਕੇ ਰੱਖੂੰਗੀ, ਇਹਨੂੰ ਤਾਂ ਮੈਂ ਹੀ ਡਰਾ ਕੇ ਰੱਖੂੰਗੀ ਵੀ ਚੱਕਾਂਗੇ ਝੋਲਾ ਮਾਵਾਂ ਧੀਆਂ ਮੇਰੀ ਮਾਸੀ ਕੋਲੇ ਵਗ ਜਾਂਗੀਆਂ, ਕੋਈ ਨੀ ਉੱਥੇ ਖਾ ਲਾਂਗੀਆਂ ਟੁਕੜਾ, ਅਸੀਂ ਤਾਂ ਕੰਮ ਕਰਕੇ ਖਾ ਲਾਂਗੀਆਂ, ਉਹਨਾਂ ਨੇ ਬਥੇਰਾ ਕੰਮ ਹੈਗਾ ਵਾਧੂ, ਉਹਨਾਂ ਦੇ ਤਾਂ ਉਹੀ ਗੱਲ ਦੇਸ਼ ਦਾ ਮਾਲ ਪਸ਼ੂ ਰੱਖਦੇ ਹੈਗੇ, ਅਸੀਂ ਤਾਂ ਉਹਨਾਂ ਦਾ ਗੋਹਾ ਸਿੱਟ ਕੇ ਵੀ ਰੋਟੀ ਖਾ ਲਾਂਗੀਆਂ ਮਾਵਾਂ ਧੀਆਂ, ਪਰ ਤੈਥੋਂ ਨੀ ਕਹਾਉਂਦੀ ਆਪਦੀ ਮਾਂ ਨੂੰ।
ਮੱਥਾ ਟੇਕਦਾ ਬੇਬੇ।
ਜਿਉਂਦਾ ਰਹੇ ਪੁੱਤ। ਠੀਕ ਹੈ?
ਹਾਂ ਠੀਕ ਹੈ, ਆਪਣਾ ਪਰਿਵਾਰ ਠੀਕ ਸੀਗਾ ਸਾਰਾ?
ਠੀਕ ਹੈ ਪੁੱਤ, ਕਾਹਦਾ ਪਰਿਵਾਰ ਦੱਸਾਂ ਤੈਨੂੰ, ਠੀਕ ਹੈ, ਬਸ ਟਾਈਮ ਪਾਸ ਹੈਗਾ। ਮੇਰੇ ਨਾਲ ਕਿਹੜਾ ਉਹ ਬਣਾ ਕੇ ਰੱਖ ਦੇਗਾ ਪੁੱਤ।
ਬੇਬੇ ਹੁਣ ਤੂੰ ਮੇਰੀ ਗੱਲ ਦਾ ਬੁਰਾ ਨਾ ਮੰਨੀ।
ਹੂੰ।
ਮੇਰੇ ਕੋਲ ਤਾਂ ਸਾਰੀ ਗੱਲ ਨਾ ਬਾਈ ਨੇ ਦੱਸਤੀ ਸੀ ਵੱਡੇ ਨੇ।
ਦੱਸਣੀ ਹੈ ਭਾਈ ਫਿਰ ਤੈਨੂੰ ਕਹਿੰਦੇ ਉਹਨਾਂ ਨੇ, ਮੇਰੀ ਗੱਲ ਤਾਂ ਕੋਈ ਨੀ ਦੱਸੀ ਹੋਣੀ, ਆਪਦੀ ਦੱਸੀ ਹੋ।
ਨਹੀਂ, ਉਹ ਤਾਂ ਵਿਚਾਰੇ ਨੇ ਕੁਝ ਨਹੀਂ ਕਿਹਾ ਹੈਗਾ, ਐਵੇਂ ਤਾਂ ਕਿਹਾ ਨਹੀਂ ਜਾਂਦਾ ਹਨਾ।
ਹਾਂ ਹੂੰ।
ਉਹਨੇ ਤਾਂ ਐਂ ਕਿਹਾ ਸੀਗਾ ਵੀ ਬੇਬੇ ਜੇ ਤੁਹਾਡੇ ਕੋਲੇ ਆਈ ਤਾਂ ਸਾਨੂੰ ਫੋਨ ਕਰ ਦਿਓ। ਮੈਂ ਕਿਹਾ ਬਾਈ ਮੈਂ ਤਾਂ ਹੁਣ ਖੇਤ ਬੈਠਾ, ਮੈਨੂੰ ਕੀ ਪਤਾ ਹੈਗਾ। ਤੇ ਉਹੀ ਗੱਲਾਂ ਮੈਂ ਕਿ ਹਰਪ੍ਰੀਤ ਕੋਲੇ ਕਰਨ ਲੱਗ ਗਿਆ, ਉਹ ਮੇਰੇ ਗਲੀ ਪੈ ਗਈ, ਤੂੰ ਮੇਰੀ ਮਾਂ ਨੂੰ ਐਂ ਕਹਿਣਾ, ਜੋ ਕਹਿਣਾ, ਉਹ ਕਹਿਣਾ।
ਹਾਂ।
ਬੇਬੇ ਇਹ ਵੀ ਤੇਰੀ ਧੀ ਹੈ, ਉਹ ਤੇਰਾ ਤੀਜਾ ਪੁੱਤ ਹੈ ਇਹ।
ਹੂੰ। ਗੱਲ ਤਾਂ ਸਹੀ ਹੈ ਪੁੱਤ, ਫਿਰ ਮੈਂ ਤਾਂ ਹੀ ਆ ਗਈ।
ਹਾਂ, ਕੀ ਗੱਲ ਹੈ ਜਿਹਦੇ ਤੇ ਇੱਥੇ ਆ ਗਈ?
ਜੇ ਮੇਰੀ ਧੀ ਸੀ, ਤੂੰ ਤੀਜਾ ਪੁੱਤ ਬਣਾਇਆ ਪੁੱਤ, ਧੀ ਦੇ ਕੇ ਪੁੱਤ ਬਣਾਇਆ, ਤਾਂ ਹੀ ਕਹਿੰਦੇ ਮੈਂ ਆ ਗਈ।
ਹਾਂ, ਦੇਖ ਲੈ ਬੇਬੇ, ਤੂੰ ਤਾਂ ਮੈਨੂੰ ਪੁੱਤ ਕਹਿਣੀ ਹੈ ਤੇ ਉਹ ਮੇਰੇ ਨਾਲ ਤੇਰੀ ਧੀ ਐਵੇਂ ਖਾਮਖਾ ਲੜਦੀ ਹੈ।
ਚੱਲ ਕੋਈ ਨਾ ਪੁੱਤ, ਲੜੀ ਜਾਣ ਦੇ, ਉਹਦਾ ਦਿਮਾਗ ਹੀ ਇਹੋ ਜਿਹਾ, ਕੋਈ ਨਾ ਕਹਿੰਦੇ ਆਪੇ ਹੌਲੀ ਹੌਲੀ ਹਟ ਜੂਗੀ, ਕੁਛ ਨਹੀਂ ਹੁੰਦਾ। ਮਾਵਾਂ ਨਾਲ ਧੀਆਂ ਮਿਹਨਤ ਕਰਾਉਣਾ ਉਹਨੇ, ਤੂੰ ਮਾਂ ਨੇ ਉਹਨੂੰ ਚੰਗਾ ਕਿਹਾ, ਉਹਨੂੰ ਤਾਂ ਵੀ ਬੁਰਾ ਲੱਗਿਆ ਮੇਰੇ ਬਾਰੇ।
ਬੇਬੇ ਮੇਰੀ ਗੱਲ ਸੁਣ ਲੈ ਤੂੰ, ਜਿਹੜੀਆਂ ਗੱਲਾਂ ਮੈਨੂੰ ਮੇਰੇ ਬਾਈ ਨੇ ਦੱਸੀਆਂ ਹਨਾ, ਚਲ ਉਹਨੇ ਤਾਂ ਆਪਦੀਆਂ ਹੀ ਦੱਸੀਆਂ ਹੋਣਗੀਆਂ।
ਹਾਂ ਪੁੱਤ। ਹਾਂ। ਹੂੰ।
ਉਹ ਤਾਂ ਹੁਣ ਸਾਰਾ ਕਸੂਰ ਬੇਬੇ ਤੂੰ ਬੁਰਾ ਨਾ ਮੰਨੀ ਤੇਰੇ 'ਚ ਕੱਢਦਾ ਹੈਗਾ ਕਿ ਵੀ ਬੇਬੇ ਤਾਂ ਰੋਟੀ ਨਹੀਂ ਖਾਂਦੀ, ਦੋਨਾਂ ਪਾਸੇ ਨਹੀਂ ਖਾਂਦੀ, ਸਾਡੇ ਨਾਲ ਕਲੇਸ਼ ਕਰਦੀ ਹੈ, ਲੜਦੀ ਹੈ। ਵੀ ਗੱਲ ਕੀ ਹੈ, ਮੈਨੂੰ ਤੂੰ ਗੱਲ ਤਾਂ ਦੱਸ ਵਿੱਚੋਂ ਗੱਲ ਕੀ ਹੈ।
ਗੱਲ ਕੀ ਹੋਣੀ ਸੀ ਭਾਈ, ਕਾਹਦਾ ਕਲੇਸ਼ ਕਰਦੀ ਆ? ਹੁਣ ਉਹ ਆਪੋ ਆਪਦੇ ਘਰ ਬਾਰ ਦੇ ਹੋ ਗਏ, ਹੁਣ ਉਹ ਆਪਦੇ ਟੱਬਰਾਂ ਦੇ, ਹੁਣ ਤਾਂ ਉਹਨਾਂ ਦੀ ਮਿਹਨਤ ਕਰਾਉਣਗੇ, ਮੇਰੀ ਕੌਣ ਕਰਾਉਂਦਾ ਪੁੱਤ? ਮੈਂ ਤਾਂ ਜਨਮ ਦੇਣ ਵਾਲੀ ਸੀ, ਮੈਂ ਤਾਂ ਹੁਣ ਬੁਰੀ ਲੱਗਦੀ ਉਹਨਾਂ ਨੂੰ।
ਬੇਬੇ ਉਹ ਤੇਰੀ ਮੈਂ ਗੱਲ ਮੰਨਦਾ, ਤੂੰ ਇੱਥੇ ਆ ਗਈ ਸਾਡੇ ਕੋਲੇ, ਮੈਂ ਤੈਨੂੰ ਐਂ ਨਹੀਂ ਕਹਿੰਦਾ ਵੀ ਤੂੰ ਕਿੰਨੇ ਦਿਨ ਤੇਰਾ ਜੀ ਕਰਦਾ ਉਹਨੇ ਦਿਨ ਤੂੰ ਰਹਿ, ਪਰ ਨਾ ਬਾਹਲੇ ਦਿਨ ਤੈਨੂੰ ਪਤਾ ਹੀ ਹੈ ਧੀ ਕੋਲੇ ਗੱਲ ਚੱਲਦੀ ਨਹੀਂ ਹੁੰਦੀ।
ਹੂੰ। ਹਾਂ। ਇਹ ਤਾਂ ਗੱਲ ਠੀਕ ਹੈ ਪੁੱਤ, ਮੈਂ ਵੀ ਕਿਹਾ ਸੀਗਾ ਮੇਰੀ ਧੀ ਨੂੰ ਵੀ ਪੁੱਤ ਕਹਿੰਦੇ ਜਿੱਥੇ ਮੈਂ ਉੱਥੇ ਸੋਹਣੀ ਲੱਗਦੀ ਸੀ, ਮੈਂ ਇੱਥੇ ਬੈਠੀ ਸੋਹਣੀ ਨਹੀਂ ਲੱਗਦੀ।
ਹਾਂ ਬੇਬੇ, ਤੂੰ ਤਾਂ ਸਾਰੀਆਂ ਗੱਲਾਂ ਨਾ ਸਿਆਣੀਆਂ ਕਰਦੀ ਐ, ਨਾਲੇ ਤੂੰ ਸਮਝ ਵਾਲੀਆਂ ਕਰਦੀ ਐ।
ਹਾਂ।
ਉਹ ਦੇਖ ਲੈ ਇਹਨਾਂ ਗੱਲਾਂ ਤੋਂ ਮੇਰੇ ਨਾਲ ਲੜ ਪੈਂਦੀ ਐ ਆਖੇ ਤੂੰ ਇਹ ਕੀ ਗੱਲ ਕਹਿਣਾ। ਉਹ ਮਹਾ ਮੇਰੀ ਗੱਲ ਸੁਣ ਲੈ, ਰਿਸ਼ਤੇਦਾਰੀਆਂ ਹੁੰਦੀਆਂ ਨੇ ਜਿਹੜੇ ਇਹ ਦੂਰ ਦੇ ਫੁੱਲੀ ਸੁਹਾਵੇ ਲੱਗਦੇ ਹੁੰਦੇ ਨੇ।
ਚੱਲ ਕੋਈ ਨਾ ਪੁੱਤ, ਦੂਰ ਦੇ ਫੁੱਲ ਹੀ ਸੋਹਣੇ ਲੱਗਦੇ ਹੈਗੇ ਪੁੱਤ, ਇਹ ਤਾਂ ਗੱਲ ਤੇਰੀ ਸਿਆਣੀ ਹੈ।
ਹਾਂ
ਔਖੀ ਹੋਈ ਆ ਗਈ ਪੁੱਤ ਮੈਂ, ਜਦੋਂ ਹਰ ਵਕਤ ਮੇਰੇ ਨਾਲ ਲੜਾਈ ਕਰਦੀਆਂ ਸੀ, ਆਪ ਤਾਂ ਰੋਟੀ ਪਕਾ ਲੈਣੀ, ਚਾਹ ਕਰ ਲੈਣੀ, ਪੀ ਲੈਣੀ, ਖਾ ਲੈਣੀ, ਮੇਰੇ ਤਾਂ ਨਾਂ ਨਹੀਂ ਸੀ ਲੈਣੀ ਕੋਲੇ ਬੈਠੀ ਦਾ।
ਬੇਬੇ ਮੇਰੀ ਗੱਲ ਸੁਣ ਲੈ, ਹੁਣ ਤੂੰ ਤਾਂ ਸਾਰੀਆਂ ਗੱਲਾਂ ਦੱਸੀ ਜਾਨੀ ਐ, ਉਹ ਤੇ ਮੇਰੇ ਬਾਈ ਨੇ ਤਾਂ ਕੋਈ ਗੱਲ ਹੀ ਨਹੀਂ ਦੱਸੀ ਇਹੀ ਜੀ।
ਹਾਂ।
ਉਹਦਾ ਆਪ ਦੇ ਪੱਖ ਦੀਆਂ ਗੱਲਾਂ ਕਰੀ ਗਏ ਕਿ ਬੇਬੇ ਤਾਂ ਸਾਡੇ ਨਾਲ ਕਲੇਸ਼ ਕਰਦੀ ਐ ਸਾਰਾ। ਬੇਬੇ ਤੂੰ ਹੁਣ ਜਾ ਕੇ ਲੜੀ ਵੀ ਨਾ ਉਹਨਾਂ ਨਾਲ, ਉਹਦਾ ਸਾਰਾ ਕਸੂਰ ਤੇਰੇ 'ਚ ਕੱਢਦੇ ਨੇ।
ਨਾ ਲੜਨਾ ਤਾਂ ਨਾ ਨਾ ਲੜਨਾ ਤਾਂ ਮੈਂ ਕਾਹਦੇ ਖਾਤਰ ਆ ਭਾਈ, ਕੱਢਣਾ ਹੀ ਆ ਮੇਰੇ ਚ ਕਸੂਰ ਕੱਢਣਗੇ। ਚੱਲ ਕੋਈ ਗੱਲ ਨਹੀਂ, ਦੋ ਦਿਨ ਬੈਠੂ ਪੁੱਤ, ਚਾਰ ਦਿਨ ਬੈਠੂਗੀ, ਮੈਂ ਆਪਦੇ ਘਰੇ ਜਾਊਂ, ਇੱਥੇ ਕਿੰਨਾ ਕੁ ਚਿਰ ਬੈਠੂ।
ਹਾਂ, ਨਾਲੇ ਬੇਬੇ ਮੇਰੀ ਗੱਲ ਸੁਣ ਲੈ, ਮੈਂ ਉਹਨਾਂ ਨੂੰ ਨਾ ਫੋਨ ਤੇ ਮੈਨੂੰ ਉਹਨਾਂ ਨੇ ਕਿਹਾ ਸੀਗਾ ਵਿਚਾਰਿਆਂ ਨੇ ਵੀ ਜੇ ਬੇਬੇ, ਉਹਨਾਂ ਨੂੰ ਪਤਾ ਹੀ ਸੀ ਵੀ ਬੇਬੇ ਨੇ ਹੋਰ ਕਿੱਥੇ ਜਾਣਾ, ਵੀ ਉੱਥੇ ਹੀ ਜਾਊ ਭੈਣ ਕੋਲੇ, ਵੀ ਜਦੋਂ ਤੁਹਾਡੇ ਕੋਲੇ ਬੇਬੇ ਆ ਗਈ ਨਾ ਮੈਨੂੰ ਫੋਨ ਤੇ ਤੁਸੀਂ ਮੇਰੀ ਗੱਲ ਸੁਣ, ਤੂੰ ਗੱਲ ਕਰੇਂਗੀ ਮੈਂ ਗੱਲ ਕਰਾਂ ਉਹਨਾਂ ਨਾਲ।
ਹਾਂ। ਨਾ ਪੁੱਤ, ਮੈਂ ਤਾਂ ਨਹੀਂ ਫੋਨ ਤੇ ਉਹਨਾਂ ਨਾਲ ਗੱਲ ਕਰਦੀ, ਮੈਂ ਕਿਹੜਾ ਉਹਨਾਂ ਨੂੰ ਦੱਸ ਗਈ ਆ। ਮੈਂ ਤਾਂ ਜਦੋਂ ਉਹਨਾਂ ਨੇ ਰੋਟੀ ਨਾ ਦਿੱਤੀ ਦੋ ਤਿੰਨ ਦਿਨ, ਅੱਕ ਕੇ ਮੈਂ ਤਾਂ ਉੱਧਰ ਤੇਰੇ ਦੂਜੇ ਚਾਚੇ ਕੇ ਘਰੇ ਖਾ ਕੇ ਰੋਟੀ ਇੱਧਰ ਆ ਗਈ, ਬਸ ਉਹਨਾਂ ਦੇ ਘਰੋਂ ਨਹਾ ਕੇ ਝੋਲਾ ਚੱਕ ਕੇ।
ਆਹੋ, ਐਂ ਤਾਂ ਫਿਰ ਉਹਨੂੰ ਪਤਾ ਤਾਂ ਲੱਗ ਹੀ ਹੈ, ਕਿਸੇ ਨੇ ਦੱਸਤਾ ਹੋਊ ਬੱਸ ਚੜੀ ਆ ਬੇਬੇ, ਤੇ ਨਾਲ ਉਹਨੂੰ ਪਤਾ ਹੀ ਸੀਗਾ ਵੀ ਜਾਣਾ ਕਿੱਥੇ ਆ, ਆਪਦੀ ਧੀ ਕੋਲੇ ਹੀ ਜਾਊਗੀ।
ਬੱਸ ਚੜੀ ਐ, ਧੀ ਕੋਲੇ ਜਾਊ। ਹੋਰ ਪੁੱਤ ਫਿਰ ਕੀ ਹੁੰਦਾ, ਜਾਂ ਤਾਂ ਕਹਿੰਦੇ ਪੁੱਤਾਂ ਨਾਲ ਕੱਟਦੀਆਂ ਹੁੰਦੀਆਂ ਮਾਵਾਂ, ਜਾਂ ਧੀਆਂ ਕੋਲੇ ਆਉਂਦੀਆਂ, ਹੋਰ ਤਾਂ ਕੋਈ ਹੁੰਦਾ ਨਹੀਂ, ਜਾਂ ਪੇਕੀ ਵਗ ਜਾਂਦੀਆਂ। ਪੇਕੀ ਮੈਂ ਗਈ ਨਹੀਂ, ਮੈਂ ਆਖਿਆ ਭਰਾ ਭਰਜਾਈਆਂ ਕੋਲੇ ਕਿੱਥੇ ਦੁਰਸ਼ੁਰ ਕਰਾਉਂ, ਮੈਂ ਧੀ ਕੋਲੇ ਵਗ ਜਾ ਚਾਰ ਦਿਨ।
ਹਾਂ, ਨਾਲੇ ਉੱਥੇ ਤਾਂ ਬੇਬੇ ਹੁਣ ਕੀ ਜਾਣਾ, ਆ ਲੈ ਦੇਖ ਲੈ,
ਹਾਂ।
ਹਾਂ,
ਉਹ ਬੇਬੇ ਦਾ ਵਧੀਆ ਮੇਰੇ ਨਾਲ ਗੱਲਾਂ ਕਰਦੀ ਐ, ਤੂੰ ਮੇਰੇ ਨਾਲ ਐਵੇਂ ਲੜੀ ਜਾਂਦਾ। ਮੈਂ ਬੇਬੇ ਨੂੰ ਸਾਰੀ ਗੱਲਬਾਤ ਸਮਝਾਈ ਵੀ ਬੇਬੇ ਬਾਹਲੇ ਦਿਨ ਨੀ ਧੀ ਕੋਲੇ ਰਹੀਦਾ ਹੁੰਦਾ।
ਜਾਉਂਗੀ।
ਬਾਹਲੇ ਦਿਨ ਹੁਣ ਮਾਂ ਮਾਂ ਕਿਹੜਾ ਫਿਰ ਬਾਹਲੇ ਦਿਨ ਰਹਿੰਦੀ ਹੈਗੀ? ਹੁਣ ਜਿੰਨੇ ਦਿਨ ਉਹੀ ਗੱਲ ਕੋਈ ਲੈਣ ਨਹੀਂ ਆਉਂਦਾ, ਉਹਨੇ ਦਿਨ ਮੈਂ ਕਿਵੇਂ ਕਹਿ ਦਿਆਂ ਵੀ ਬੇਬੇ ਵਗ ਜਾ?
ਉਹ ਮੇਰੀ ਗੱਲ ਸੁਣ ਲੈ ਫਿਰ। ਹੁਣ ਬੇਬੇ ਦਾ ਚੱਲ ਕੋਈ ਗੱਲ ਨਹੀਂ, ਮਾੜਾ ਮੋਟਾ ਜਿੱਦ ਬੋਲ ਹੁੰਦੀ ਐ, ਸਭ ਦੇ ਘਰੇ ਭਾਂਡੇ ਤਾਂ ਖੜਕਦੇ ਹੁੰਦੇ ਨੇ। ਤੇ ਤੂੰ ਹੁਣ ਫੋਨ ਕਰਕੇ ਆਪਣੇ ਭਰਾ ਨੂੰ ਦੱਸਦੀ ਵੱਡੇ ਨੂੰ ਵੀ ਬੇਬੇ ਸਾਡੇ ਕੋਲੇ ਆ ਗਈ, ਮਾੜਾ ਜਿਹਾ ਗੱਲ ਕਰ ਲਈ।
ਮੈਂ ਨਹੀਂ ਹਜੇ ਕਰਦੀ ਕੁਰਦੀ, ਮੈਂ ਤੈਨੂੰ ਦੱਸਾਂ, ਅੱਜ ਦੀ ਰਾਤ ਤਾਂ ਉਹਨਾਂ ਨੂੰ ਜਮਾ ਨਹੀਂ ਦੱਸਣਾ ਇਹ ਮਾਂ ਹੈ ਕਿੱਥੇ, ਪਤਾ ਲੱਗੇ ਉਹਨਾਂ ਨੂੰ।
ਉਹਨਾਂ ਨੇ ਉਹਨੂੰ ਪਹਿਲਾਂ ਪਹਿਲਾਂ ਫੋਨ ਲਾ ਕੇ ਕਿਹਾ ਹੈਗਾ ਬਾਈ ਨੇ ਵੀ ਜੇ ਤੁਹਾਡੇ ਕੋਲੇ ਬੇਬੇ ਆਈ ਜਾਂ ਨਾ ਆਈ, ਸਾਨੂੰ ਜ਼ਰੂਰ ਦੱਸਿਓ, ਆਪਣਾ ਫਰਜ਼ ਬਣਦਾ ਦੱਸਣ ਦਾ।
ਚੱਲ ਪੁੱਤ ਮੈਂ ਤੈਨੂੰ ਦੱਸਾਂ, ਤੂੰ ਨਾ ਤੂੰ ਨਾ ਲੜ ਐਵੇਂ, ਕਿਉਂ ਕਾਮਲੀ ਹੋਈ ਤੂੰ?
ਹਾਂ,
ਆਪਦੇ ਘਰੇ ਫਰਕ ਨਾ ਪਾ। ਅਗਲਾ ਮੈਨੂੰ ਮਾੜੀ ਕਹੂ, ਅਗਲਾ ਕਹਿੰਦਾ ਪਹਿਲਾਂ ਤਾਂ ਪੁੱਤਾਂ ਦਾ ਘਰ ਵਿਗਾੜਤਾ, ਹੁਣ ਧੀ ਦਾ ਵਿਗਾੜਤਾ। ਮੈਂ ਅੱਜ ਦੀ ਰਾਤ ਕੱਟ ਲੈਣੀ ਪੁੱਤ, ਮੈਂ ਤੜਕੇ ਵਗ ਜੂ।
ਐ ਕਿਵੇਂ ਵਗ ਜਾਏਂਗੀ ਮਾਂ ਤੜਕੇ? ਰੋਟੀ ਕਿੱਥੇ ਖਾਏਂਗੀ? ਰੋਟੀ ਤੈਨੂੰ ਉਹ ਦਿੰਦਗਾ ਨਹੀਂ। ਮੈਂ ਤੈਨੂੰ ਇੱਕ ਵਾਰੀ ਕਹਿਤਾ ਵੀ ਜੇ ਤਾਂ ਰੋਟੀ ਦੇਣੀ ਹੈ ਮੇਰੀ ਮਾਂ ਨੂੰ ਫਿਰ ਤਾਂ ਇੱਥੇ ਰਹੂਗੀ, ਤੇ ਜੇ ਤੂੰ ਰੋਟੀ ਨਹੀਂ ਨਾ ਦਿੰਦਾ ਅਸੀਂ ਮੇਰੀ ਮਾਸੀ ਕੋਲੇ ਜਾਵਾਂਗੇ।
ਉਹ ਰੋਟੀ ਮੈਂ ਕੀ ਦੇਣੀ, ਰੋਟੀ ਤਾਂ ਤੂੰ ਦੇਣੀ ਆਪਦੀ ਮਾਂ ਨੂੰ, ਜੇ ਜੇ ਤੇਰੀ ਮਾਂ ਹੈ, ਮੇਰੀ ਵੀ ਤਾਂ ਮਾਂ ਹੈ।
ਹਾਂ, ਫਿਰ ਫਿਰ ਮੈਂ ਤੈਨੂੰ ਇੱਕ ਵਾਰੀ ਕਹਿਤਾ ਜੇ ਰੋਟੀ ਮੈਂ ਦੇਣੀ ਹੈ ਨਾ ਵਿੱਚ ਬੋਲੀ ਨਾ। ਮੈਂ ਤੈਨੂੰ ਦੱਸਾਂ ਮੇਰੀ ਮਾਂ ਕਿੰਨੇ ਦਿਨ ਰਹੇ, ਮੇਰੀ ਮਾਂ ਰਹੇ ਦਸ ਦਿਨ ਰਹੇ, ਮਹੀਨਾ ਰਹੇ, ਭਾਵੇਂ ਮੇਰੇ ਕੋਲ ਛੇ ਮਹੀਨੇ ਬੈਠੀ ਹੋਵੇ।
ਬੇਬੇ ਤੂੰ ਇਹ ਮੂੰਹ ਤੇ ਬੈਠੀ ਐ, ਮੈਂ ਜਮਾਂ ਨਹੀਂ ਬੋਲਦਾ, ਜਮਾਂ ਨਹੀਂ ਬੋਲਦਾ। ਗੱਲ ਕਰ, ਤੇਰੇ ਭਰਾ ਨਾਲ ਤੇਰੇ ਫੋਨ ਤੇ ਗੱਲ ਕਰਨ ਦਾ ਫਰਜ਼ ਬਣਦਾ, ਉਹਨੂੰ ਦੱਸ।
ਕੋਈ ਨਹੀਂ, ਦੱਸ ਦੂੰਗੀ ਮੈਂ, ਕਰ ਲੂੰਗੀ ਗੱਲ, ਤੂੰ ਨਾ ਟੈਨਸ਼ਨ ਲੈ।
ਹਾਂ ਚੰਗਾ ਠੀਕ ਹੈ, ਤੇਰਾ ਭਰਾ ਦੱਸੇ ਨਾ ਦੱਸੇ, ਮੈਂ ਤੈਨੂੰ ਕਿਹੜਾ ਦੱਸਦਾ।
ਚੱਲ ਕੋਈ ਨੀ, ਚੱਲ ਪੁੱਤ ਤੂੰ ਨਾ ਬੋਲ, ਕੋਈ ਨਾ ਮੈਂ ਵਗ ਜੂੰਗੀ। ਕਿਉਂ ਪੁੱਤ ਤੂੰ ਕਾਮਲੀ ਹੋਈ ਐ ਇਹਦੇ ਨਾਲ? ਬੋਲੀ ਜਾਂਦਾ ਬੋਲੀ ਜਾਣ ਦੇ। ਹੁਣ ਮੈਂ ਇੱਥੇ ਬੈਠੀ ਵੀ ਨੀ ਸੋਹਣੀ ਲੱਗਦੀ, ਮੈਂ ਵਗ ਜੂੰਗੀ। ਕਹਿੰਦੇ ਹੁਣ ਇਹਨੇ ਮੈਨੂੰ ਜਦੋਂ ਮੂੰਹ ਨਾਲ ਹੀ ਕਹਿਤਾ ਬੇਬੇ ਇੱਕ ਦਿਨ ਲਾਏਂਗੀ, ਆਪਾਂ ਮੱਲੋ ਮੱਲੀ ਕਿੰਨਾ ਕਰਾਂਗੇ, ਤੇਰੇ ਨਾਲ ਕਲੇਸ਼ ਪਊ।
ਮਾਂ ਤੂੰ ਚੁੱਪ ਕਰਕੇ ਬੈਠੀ ਰਹਿ, ਤੈਨੂੰ ਲੋੜ ਨਹੀਂ ਬੋਲਣ ਦੀ ਉਹਦੇ ਨਾਲ, ਮੈਂ ਹੁਣੀ ਆਉਣੀ ਆ ਗੱਲ ਕਰਕੇ, ਤੂੰ ਬੈਠੀ ਰਹਿ।
ਓਹੋ ਰੱਬਾ, ਪਹਿਲਾਂ ਮੇਰਾ ਕਰਕੇ ਤਾਂ ਮੇਰੇ ਪੁੱਤਾਂ ਦਾ ਘਰ ਖਰਾਬ ਹੁੰਦਾ, ਉਹਨਾਂ ਦੇ ਕਲੇਸ਼ ਪੈਂਦਾ ਸੀ, ਮੇਰਾ ਕਰਕੇ ਹੁਣ ਮੇਰੀ ਧੀ ਦਾ ਖਰਾਬ ਹੁੰਦਾ ਹੈਗਾ। ਮੂੰਹ ਮਰ ਜਾ, ਮੈਂ ਤਾਂ ਤਿੰਨਾਂ ਦਾ ਘਰ ਹੀ ਖਰਾਬ ਕਰੀ ਜਾਂਦੀ ਆ। ਐਦੂ ਤਾਂ ਰੱਬਾ ਮੈਨੂੰ ਹੀ ਚੱਕ ਲਾ, ਉਹ ਵੀ ਕਿੱਥੇ ਰੱਬ ਚੱਕੂਗਾ। ਕੁੜਮਾਂ ਦੇ ਵਾਰ ਮਾਰੂੰਗੀ ਕਹਿੰਦੇ, ਮੈਨੂੰ ਤਾਂ ਲੱਗਦਾ ਮੈਂ ਇੱਥੇ, ਮੈਨੂੰ ਤਾਂ ਕਹਿੰਦੇ ਇੱਥੇ ਮੁਰਦਿਆਂ ਨੇ ਵੀ ਨੀ ਨਾਲ ਰਲਾਉਣਾ। ਲੋੜਾ ਏ ਪੇ ਰੱਬਾ ਚੱਕ ਲੈ ਮੈਨੂੰ।
Wakhri soch channel ਦੀ ਟੀਮ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜੋ ਹੁਣੇ ਹੁਣੇ ਤੁਸੀਂ ਸਾਡੀ ਵੀਡੀਓ ਦੇਖੀ ਹੈ, ਤੁਹਾਨੂੰ ਕਿੱਦਾਂ ਦੀ ਲੱਗੀ ਸਾਨੂੰ ਕਮੈਂਟ ਕਰਕੇ ਜਰੂਰ ਦੱਸਣਾ। ਇਹਦਾ ਅਗਲਾ ਐਪੀਸੋਡ ਜਰੂਰ ਦੇਖਣਾ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਕਮੈਂਟ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Wakhri soch channel ਤੇ ਜਿਨ੍ਹਾਂ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ, ਅਸੀਂ ਨਾਮ ਬੋਲਣ ਜਾ ਰਹੇ ਹਾਂ। ਹਰਦੇਵ ਸਿੰਘ ਜੀ, ਪਰਮਿੰਦਰ ਕੌਰ ਫਤਿਹਗੜ੍ਹ ਸਾਹਿਬ ਜੀ, ਰੇਖਾ ਸ਼ਰਮਾ, ਧਰੂਵਿਕਾ ਸ਼ਰਮਾ, ਨੈਤ ਸ਼ਰਮਾ, ਲੀਲਾ ਰਾਮ ਨਾਂਗਲਾ, ਰਵਿੰਦਰ ਕੌਰ ਹਮਜ਼ਾਪੁਰ, ਲਵਪ੍ਰੀਤ engineer works Kotkapura, Krishan Lal driver Delwan Rajasthan, Balwinder Singh Chana, Veerpal Kaur Chana Ramgarhia Ratia Haryana, Ayesha Bhullar, Maisha Bhullar, Jugraj Bhullar, doctor Ranjit Singh Khangura Latala Ludhiana, Calgary Canada, ਗੁਰਵਿੰਦਰ ਸਿੰਘ ਕੁਲਾਰ, ਪਿੰਡ ਮਿੱਡੂ ਖੇੜਾ, ਸ੍ਰੀ ਮੁਕਤਸਰ ਸਾਹਿਬ ਜੀ। ਬੌਬੀ ਰਾਜਾ ਹਾਂਗਕਾਂਗ, ਤਰਨਵੀਰ ਸਿੰਘ ਮੋਗਾ, ਹੈਪੀ ਜੋਸ਼ੀ, ਪਰਮਜੀਤ ਕੌਰ ਮੋਗਾ, ਰਵਿੰਦਰ ਕੌਰ ਘੜਸਾਣਾ ਮੰਡੀ, ਬਲਜਿੰਦਰ ਸਿੰਘ। ਪਰਮਜੀਤ ਕੌਰ ਮੋਗਾ, ਕਮਲੇਸ਼ ਪਠੇਲਾ, ਸ੍ਰੀ ਮੁਕਤਸਰ ਸਾਹਿਬ ਜੀ। ਕਿਰਨਜੀਤ ਸਿੱਧੂ, ਦਰਸ਼ਨ ਸਿੰਘ ਨਵੀਂ ਮੰਡੀ, ਘੜਸਾਣਾ ਰਾਜਸਥਾਨ। ਨਛੱਤਰ ਪਸੌੜੀਆ ਪਸੌੜਵਾਲਾ, ਅਮਰ ਸਿੰਘ ਪਟਿਆਲਾ, ਜਸਜੀਤ ਸ਼ਰਮਾ ਸੇਖਾ, ਦਲਜੀਤ ਕੌਰ, ਕੁਲਵਿੰਦਰ ਕੌਰ ਨਾਗਰਾ, ਗੁਰ ਪ੍ਰਵਿੰਦਰ ਸਿੰਘ, ਨਰਸੀ ਰਾਮ ਬਠਿੰਡਾ, ਕਮਲਦੀਪ ਬਠਿੰਡਾ, ਮਹਿਕ ਸਿੱਧੂ, ਗੁਰਲਾਲ ਸਿੱਧੂ, ਅਨੀਤਾ ਰਾਣੀ ਸਿੱਧੂ ਫਿਲਮਜ਼, ਕ੍ਰਿਸ਼ਨਾ ਗੋਇਲ, ਜੱਗਾ ਪੂਨੀਆ, ਲਛਮਣ ਟੇਲਰ, ਰਘਵੀਰ, ਸਾਡਾ ਪੰਜਾਬ ਵਿਰਸਾ, ਸੁਨੀਤ ਸੁਤੀਸ਼ ਖਿੱਪਲ, ਸੁਰਿੰਦਰਪਾਲ ਸਿੰਘ ਅਬੋਹਰ, ਕੁਲਦੀਪ ਜੋਸ਼ੀ, ਰਜਨੀ ਸ਼ਰਮਾ, ਹਰਮਨਦੀਪ ਕੌਰ, ਚਰਨਜੀਤ ਪੂਨੀਆ ਬਠਿੰਡਾ, ਭੋਲਾ ਗਿੱਲ, ਗੁਰਮੀਤ ਸਿੰਘ, ਸੁਖਵਿੰਦਰ ਕੌਰ ਹੁਸ਼ਿਆਰਪੁਰ, ਦੀਪਾ ਸਨਿਆਣਾ, ਹੈਰੀ ਜੋ ਸਿੰਘ, ਨੀਲਮ ਅਨਮੋਲ ਸਿੰਘ, ਰੇਣੂ ਅਰੋੜਾ ਦਿੱਲੀ, ਪਰਮਜੀਤ ਕੌਰ, ਚਰਨਜੀਤ ਕੌਰ, ਜਸਵੀਰ ਸਿੰਘ, ਜਸਵਿੰਦਰ ਕੌਰ, ਗੁਰਦੀਪ ਸਿੰਘ ਦਿਓਣ, ਨਾਮਸੋ ਦੀਪਾ, ਪ੍ਰਭ ਰੰਧਾਵਾ ਤਰਨਤਾਰਨ, ਤਰਨਵੀਰ ਸਿੰਘ ਮੋਗਾ, ਰੁਪਿੰਦਰ ਜਸਵੀਰ ਰਾਏਪੁਰ ਮਾਖਾ, ਜਗਸੀਰ ਮਾਸਟਰ ਤਲਵੰਡੀ ਅਕਲੀਆ। ਜਿਨ੍ਹਾਂ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ ਹੈ, ਕਮੈਂਟ ਕਰਨ ਲਈ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਵੀਰਾਂ ਤੇ ਭੈਣਾਂ ਦੇ ਨਾਮ ਬੋਲਣ ਮੰਨਿਓ ਰਹਿ ਗਏ, ਅਸੀਂ ਦੂਸਰੀ ਵੀਡੀਓ ਦੇ ਵਿੱਚ ਜ਼ਰੂਰ ਬੋਲਾਂਗੇ। ਸਾਨੂੰ ਕਮੈਂਟ ਕਰਨ ਲਈ, ਸਾਨੂੰ ਸੁਝਾਅ ਦੇਣ ਲਈ, ਸਾਡੀ ਸਪੋਰਟ ਕਰਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।